ਮੂੰਹ ਦੇਖ ਸਾਲੇ ਦਾ ਜਿਵੇਂ।
ਫੁੱਫੜਾ, ਚੋਰ ਚੂਰ ਕਹਿਣ ਦੀ ਨਾ ਲੋੜ ਨਹੀਂ ਹੈਗੀ।
ਭੈਣੇ, ਗੁੱਸਾ ਕਰ ਗਿੱਲਾ ਕਰ, ਮੈਂ ਤਾਂ ਨਹੀਂ ਜਾਣ ਦਿੰਦੀ।
ਮਾਂ, ਮੇਰਾ ਲੋਟ ਨਹੀਂ ਆਉਂਦਾ, ਤੈਨੂੰ ਪਤਾ ਨਹੀਂ ਸਾਡੇ ਘਰ ਦੇ ਮਾਹੌਲ ਬਾਰੇ।
ਆ ਜਵਾਕ ਜੀ ਨੇ ਕੋਟ ਜਿਹਾ ਤਾਂ ਦੇਤਾ, ਇਹ ਊਂ ਫਸਿਆ ਪਿਆ ਹੈਗਾ। ਹੁਣ ਕੱਪੜੇ ਬਿਨਾਂ ਤਾਂ ਸਰਦਾ ਵੀ ਨਹੀਂ। ਇਹਨੂੰ ਕਿਹਾ ਤਾਂ ਹੈ ਜੇ ਕੋਈ ਦੋ ਸੂਟ ਲਿਆ ਕੇ ਦੇਊਗਾ, ਨਹੀਂ Pind ਜਾਣਾ ਪਊਗਾ, ਪਿੰਡੋਂ ਚੱਕ ਕੇ ਲਿਆਉਣੇ ਪੈਣਗੇ। ਪਰ ਨਾ, Pind ਤਾਂ ਮੈਂ ਜਾਣਾ ਨਹੀਂ। ਜਿੰਨਾ ਚੱਕਰ ਮੇਰਾ ਇੰਤਜ਼ਾਮ ਨਹੀਂ ਹੁੰਦਾ, ਮੈਂ ਪੈਰ ਨਹੀਂ ਫੜਦਾ ਇੱਥੋਂ। ਉਹਦਾ ਬਸ ਊਂ ਤਾਂ ਚੰਗਾ ਹੀ ਹੋਇਆ ਜਿਹੜਾ ਮੇਰਾ ਲੱਖ ਰੁਪਈਆ ਵਗ ਗਿਆ ਨਾ। ਹੁਣ ਲੱਖ ਤਾਂ ਉਹ ਤੇ ਨਾਲੇ ਹੋਰ ਹੁੰਜਾ ਫੇਰੂ। ਬਸ ਇਹਨਾਂ ਨੂੰ ਤਾਂ ਖੁੰਗਲ ਕਰਕੇ ਛੱਡੂਗਾ ਜਮਾਂ। ਇਹ ਕੀ ਜਾਣਨਗੇ ਹੈਂ ਵੀ ਅਸੀਂ ਬਾਹਲੇ ਸਿਆਣੇ ਆ। ਸਾਡੇ ਚੋਂ।
ਫੁੱਫੜ ਜੀ, ਮੈਂ ਤੁਹਾਨੂੰ ਸਾਰੇ ਘਰ 'ਚ ਦੇਖ ਲਿਆ, ਤੁਸੀਂ ਇੱਥੇ ਬੈਠੇ ਹੋ।
ਹਾਂ ਪੁੱਤ। ਉਹ ਪੁੱਤ, ਮੇਰਾ ਉਹੀ ਮਨ ਜਿਹਾ ਖਰਾਬ ਸੀਗਾ, ਮੈਂ ਇੱਥੇ ਆ ਕੇ ਬਹਿ ਗਿਆ। ਮੈਂ ਕਿਹਾ ਮੇਰੇ ਨਾਲ ਕੀ ਘਟਨਾ ਵਾਪਰ ਗਈ ਆ।
ਉਹ ਤਾਂ ਚੱਲ ਕੋਈ ਨਹੀਂ ਫੁੱਫੜ ਜੀ, ਮੈਂ ਤਾਂ ਨਾ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਜ਼ਰੂਰੀ ਗੱਲ ਕਰਨੀ ਆ ਪੁੱਤ, ਕਰ ਲੈ, ਕੀ ਗੱਲ ਕਰਨੀ ਹੈ?
ਫੁੱਫੜ ਜੀ, ਅੱਜ ਕੱਲ੍ਹ ਨਾ ਸਾਡੇ ਘਰ 'ਚ ਦਖਲਅੰਦਾਜ਼ੀ ਤੁਸੀਂ ਬਾਹਲੀ ਦੇਣ ਲੱਗ ਗਏ।
ਦਖਲਅੰਦਾਜ਼ੀ ਬਾਹਲੀ ਦੇਣ ਲੱਗ ਗਏ ਭਈ, ਤੂੰ ਸਾਫ਼-ਸਾਫ਼ ਕਹਿ ਕੁੜੀਏ, ਗੱਲ ਕੀ ਹੈਗੀ?
ਜਿਵੇਂ ਤੁਹਾਨੂੰ ਤਾਂ ਕੁਛ ਪਤਾ ਹੀ ਨਹੀਂ ਹੁੰਦਾ।
ਉਹ ਭਾਈ ਤੂੰ ਬੋਲ ਤਾਂ ਸਹੀ, ਮੈਂ ਕੀ ਕਰਤਾ ਇਹ ਜਿਹਾ? ਮੈਂ ਕਿਹਨੂੰ ਕੁਛ ਕਹਿਤਾ?
ਫੁੱਫੜ ਜੀ, ਤੁਸੀਂ ਕਾਹਨੂੰ ਕੁਛ ਕਹਿੰਦੇ ਆ? ਜਿਹੜਾ ਕੁਛ ਕਹਿੰਦੇ ਆ ਅਸੀਂ ਕਹਿੰਦੇ ਆ ਨਾ। ਤੁਸੀਂ ਖੁਸ਼ੀ ਨੂੰ ਕੀ ਕੁਛ ਬੋਲੇ ਆ? ਤੁਹਾਨੂੰ ਕੀ ਲੋੜ ਸੀ ਇੰਨਾ ਕੁਛ ਬੋਲਣ ਦੀ ਉਹਨੂੰ? ਨਾਲੇ ਉਹਨੇ ਤੁਹਾਡਾ ਕੀ ਮਾੜਾ ਕਰਤਾ?
ਲੈ, ਉਹ ਮਾੜਾ ਮਾੜਾ ਮਾੜੇ ਵਰਗਾ ਮਾੜਾ ਕੀਤਾ ਉਹਨੇ। ਉਹਨੇ ਸਭ ਕੁਛ ਹੀ ਮਾੜਾ ਕੀਤਾ ਇਸ ਘਰ ਵਾਸਤੇ। ਸਾਡੇ ਸਾਰੇ ਖਾਨਦਾਨਾਂ ਦੀ ਬੇਇੱਜ਼ਤੀ ਕਰਾਈ ਹੈ, ਇੱਜ਼ਤ ਰੋਲ ਕੇ ਰੱਖਤੀ ਉਹਨੇ। ਜਿਹਨੂੰ ਤੂੰ ਕਹੀ ਜਾਂਦਾ ਕੀ ਵਿਗਾੜਤਾ।
ਫੁੱਫੜ ਜੀ, ਜਿਹੜੀਆਂ ਗੱਲਾਂ ਹੋ ਜਾਣ ਨਾ, ਉਹਨਾਂ ਤੇ ਮਿੱਟੀ ਪਾ ਦੇਣੀ ਚਾਹੀਦੀ ਆ। ਨਾਲੇ ਇਹ 'ਚ ਕੀ ਗੱਲ ਆ ਖਾਨਦਾਨ ਦੀ ਇੱਜ਼ਤ ਰੋਲਣ ਵਾਲੀ? ਵਿਆਹ ਹੀ ਕਰਵਾਇਆਗਾ, ਸਾਰੀ ਦੁਨੀਆ ਹੀ ਕਰਾਉਂਦੀ ਆ।
ਨਹੀਂ, ਸਾਰੀ ਦੁਨੀਆ ਕਰਾਉਂਦੀ ਹੈ, ਸਾਰੀ ਦੁਨੀਆ ਵਿਆਹ ਕਰਾਉਂਦੀ ਹੈ, ਅਗਲਾ ਆਪਦੇ ਘਰਦਿਆਂ ਦੀ ਮਰਜ਼ੀ ਨਾਲ ਕਰਾਉਂਦਾ ਹੈ, ਕੋਈ ਘਰੋਂ ਭੱਜ ਕੇ ਨਹੀਂ ਕਰਾਉਂਦਾ ਲਵ ਮੈਰਿਜਾਂ ਜਾ ਕੇ। ਮੈਂ ਬੋਲਣਾ ਤਾਂ ਚਾਹੁੰਦਾ ਨਹੀਂ ਸੀ ਤੈਨੂੰ।
ਫੁੱਫੜ ਜੀ, ਜੇ ਘਰ ਦੇ ਮੰਨ ਜਾਣ ਨਾ ਤਾਂ ਕਿਸੇ ਨੂੰ ਭੱਜਣ ਦੀ ਲੋੜ ਹੀ ਨਹੀਂ ਹੁੰਦੀ। ਘਰ ਦੇ ਮੰਨੇ ਹੀ ਨਹੀਂ ਜਦੋਂ।
ਘਰ ਦੇ ਮੰਨਦੇ ਉੱਥੇ ਹੁੰਦੇ ਨੇ ਜਿੱਥੇ ਕੋਈ ਮੂਹਰੇ ਮੁੰਡਾ ਚੰਗਾ ਹੋਵੇ, ਤੇ ਜਿਹੜਾ ਮੁੰਡਾ ਹੀ ਮਲੰਗ ਹੋਵੇ, ਉਹਦੇ ਵਾਸਤੇ ਘਰ ਦੇ ਕੀ ਮੰਨਣਗੇ?
ਨਾ ਉਹਦੇ 'ਚ ਕੀ ਬੁਰਾਈ ਆ? ਕਿਹੜੀ ਗੱਲੋਂ ਮਲੰਗ ਆ ਉਹ? ਕੋਈ ਨਸ਼ਾ ਪੱਤਾ ਨਹੀਂ ਕਰਦਾ, ਵਧੀਆ ਜ਼ਮੀਨ ਜਾਇਦਾਦ ਆ, ਵਧੀਆ ਕੰਮ ਕਰਦਾ ਗਾ।
ਹੂੰ। ਨਸ਼ਾ ਪੱਤਾ ਨਹੀਂ ਕਰਦਾ, ਮੈਨੂੰ ਪਤਾ ਹੈ। ਇਹੋ ਜਿਹੇ ਜਿਹੜੇ ਲਫੰਡਰ ਐ ਵਿਆਹ ਕਰਾਉਂਦੇ ਨੇ ਨਾ, ਉਹ ਕਿਸ ਗੱਲੋਂ ਕਰਾਉਂਦੇ ਨੇ? ਉਹਨਾਂ ਨੂੰ ਸਿਰਫ ਐ ਹੁੰਦਾ ਆਪਾਂ ਕਿਹੜਾ ਵਿਆਹ ਕਰਾਓ, ਅਗਲਿਆਂ ਦੇ ਗਲ ਪਾਓ, ਮੁੜ ਕੇ ਸਾਰਾ ਖਰਚਾ ਅਗਲਿਆਂ ਤੋਂ ਕਰਾਓ।
ਫੁੱਫੜ ਜੀ, ਇੱਕ ਗੱਲ ਕਹਾਂ, ਇਹ ਕਹਾਣੀ ਤਾਂ ਨਾ ਤੁਸੀਂ ਜਮਾਂ ਆਪਦੇ ਤੇ ਲਾ ਕੇ ਕਹੀ ਜਾਂਦੇ ਹੋ। ਤੁਸੀਂ ਭੂਆ ਨੇ ਇਸ ਕਰਕੇ ਵਿਆਹ ਕਰਾਇਆ ਸੀਗਾ ਵੀ ਵਿਆਹ ਕਰਾਓ, ਅਗਲੇ ਦੇ ਗਲ ਪਾਓ ਤੇ ਬਾਅਦ ਚ ਜਾ ਕੇ ਅਗਲੇ ਦੇ ਘਰੇ ਡੇਰੇ ਲਾ ਲਓ।
ਮੈਂ ਇਸ ਘਰ ਦਾ ਨਾ ਕੰਮ ਕਰਦਾ ਆ ਕੇ, ਹੁਣ ਤੱਕ ਸਾਂਭਿਆ ਇਹਨਾਂ ਨੂੰ ਮੈਂ।
ਕੀ ਸਾਂਭਿਆ ਤੁਸੀਂ?
ਹਾਂ।
ਚੰਗੀ ਭਲੀ ਜ਼ਮੀਨ ਆ, ਉਸੇ ਤੇ ਸਾਰਾ ਘਰ ਦਾ ਖਰਚਾ ਚੱਲਦਾ ਨਾ, ਤੁਸੀਂ ਕੀ ਕਮਾ ਕੇ ਖਵਾਉਣੇ ਹੋ?
ਕਮਾ ਕੇ ਕਿਉਂ ਕਰਾਉਣਾ? ਕਮਾ ਕੇ ਖਵਾਉਣ ਵਾਲੀ ਇਹਦੇ ਚ ਕੀ ਗੱਲ ਹੈਗੀ? ਮੈਂ ਹੋਰ ਸਾਰਾ ਕਬੀਲਦਾਰੀ ਦੇ ਕੰਮ ਦੇਖਦਾ।
ਕੀ ਦੇਖਦੇ ਹੋ?
ਹਾਂ।
ਸਾਰਾ ਖੇਤ ਦਾ ਕੰਮ ਤਾਂ ਵੀਰਾ ਕਰਦਾ ਗਾ, ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ ਸਾਰਾ ਦਿਨ।
ਵੀਰਾ ਕਰਦਾ।
ਤੂੰ ਤੇ ਭੂਆ ਤਾਂ ਬਸ ਬੈਠੇ ਬੋਲਣ ਵਾਲੇ ਹੀ ਹੋ।
ਨਾ ਹੋਰ ਕਬੀਲਦਾਰੀਆਂ ਦੇ ਕੰਮ ਨਹੀਂ ਹੁੰਦੇ ਕੋਈ ਬੋਲਣ ਵਾਲੇ ਹੋ। ਕੁੜੀਏ, ਮੈਨੂੰ ਐਂ ਲੱਗਦਾ ਕੁੜੀਏ ਤੂੰ ਕੁਝ ਜ਼ਿਆਦਾ ਹੀ ਸਮਝਦਾਰ ਹੋ ਗਈ ਹੈ ਨਾ।
ਆ ਸਭ ਤੋਂ ਵੱਡਾ ਫੁੱਫੜ ਜੀ ਕਰਤਾ, ਕੁਛ ਕੁ ਰਿਸ਼ਤੇ ਹੀ ਮੈਨੂੰ ਇਹੋ ਜਿਹੇ ਟੱਕਰੇ, ਉਹਨਾਂ ਨੇ ਮੈਨੂੰ ਸਮਝਦਾਰ ਹੋਣ ਲਈ ਮਜਬੂਰ ਕਰਤਾ। ਵੈਸੇ ਕੋਈ ਮਾੜੀ ਗੱਲ ਵੀ ਨਹੀਂ, ਸਮਝਦਾਰ ਹੋਣਾ ਚੰਗੀ ਗੱਲ ਹੀ ਆ।
ਹਾਂ ਹਾਂ ਹਾਂ, ਤੇਰੇ ਵਰਗੀਆਂ ਸਮਝਦਾਰ ਤਾਂ ਸਾਰੀਆਂ ਕੁੜੀਆਂ ਜੇ ਹੋਣ। ਤੇਰੇ ਵਰਗੀ ਸਮਝਦਾਰ, ਉਹ ਜਿਹਨੇ ਆਪਦੇ ਪਿਓ ਦੀ ਪੱਗ ਨੂੰ ਦਾਗ ਲਾਤਾ, ਉਹ ਸਮਝਦਾਰੀ ਹੈ ਤੇਰੇ 'ਚ?
ਕੋਈ ਦਾਗ ਨਹੀਂ ਲਾਇਆ ਮੈਂ। ਨਾਲੇ ਇਸ ਗੱਲ ਨੂੰ ਤਾਂ ਚਾਹੇ ਕਿੱਧਰ ਨੂੰ ਮਰਜ਼ੀ ਲੈ ਜਾਓ। ਨਾਲੇ ਫੁੱਫੜ ਜੀ, ਤੁਸੀਂ ਕੀ ਆ, ਹਰ ਵਾਰ ਮੇਰੀ ਇਹੀ ਗੱਲ ਮੂਹਰੇ ਰੱਖਦੇ ਹੋ, ਮੈਂ ਐਂ ਕਰਤਾ ਉਹ ਕਰਤਾ, ਤੂੰ ਆਪਦੀ ਗੱਲ ਤੁਹਾਡੇ ਕੋਈ ਯਾਦ ਨਹੀਂ ਹੁੰਦੀ।
ਹਾਂ, ਫਿਰ ਮੈਂ ਗੱਲ ਮੂਹਰੇ ਰੱਖਾਂ ਨਾ, ਉਹ ਉੱਥੇ ਪਿੰਡ 'ਚ ਲੰਘ ਕੇ ਦੇਖ ਕੀ ਬੋਲਦੇ ਨੇ, ਉਹ ਫਲਾਨਿਆਂ ਦੀ ਕੁੜੀ ਭੱਜ ਕੇ ਵਿਆਹ ਕਰਾ ਲਿਆ, ਆ ਫਲਾਨਿਆਂ ਦੇ ਉਸ ਨੂੰ ਰਿਸ਼ਤੇਦਾਰਾਂ ਨੇ ਭੱਜ ਕੇ ਵਿਆਹ ਕਰਾ ਲਿਆ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ।
ਫੁੱਫੜ ਜੀ, ਇਹ ਤਾਂ ਤੁਸੀਂ ਹੋ ਜਿਹੜੇ ਇੰਨੀ ਪੁਰਾਣੀ ਗੱਲ ਯਾਦ ਰੱਖੀ ਬੈਠੇ ਹੋ ਤੇ ਵਾਰ-ਵਾਰ ਉਹੀ ਗੱਲ ਨੂੰ ਦੁਹਰਾਈ ਜਾਂਦੇ ਹੋ। ਲੋਕ ਐਡੇ ਵਿਹਲੇ ਨਹੀਂ ਹੈਗੇ ਕਿ ਮੇਰੀਆਂ ਗੱਲਾਂ ਹੀ ਕਰੀ ਜਾਣਗੇ, ਲੋਕਾਂ ਨੂੰ ਹੋਰ ਵੀ ਬਹੁਤ ਕੰਮ ਆ।
ਲੋਕ ਨਾ ਇਸ ਗੱਲਾਂ ਕੰਨੀ ਤਾਂ ਨਾ ਖਾਸ ਕਰਕੇ ਧਿਆਨ ਦਿੰਦੇ ਹੁੰਦੇ ਨੇ ਵੀ ਕਿਸੇ ਦੇ ਖਾਨਦਾਨ ਦੀ ਮਾੜੀ ਜਿਹੀ ਗੱਲ ਮਿਲੇ ਸਾਨੂੰ ਤੇ ਅਸੀਂ ਅਗਲੇ ਦੀ ਬੇਇੱਜ਼ਤੀ ਕਰਨੀ ਸ਼ੁਰੂ ਕਰਤੀ ਏ। ਉਹ ਤੂੰ ਸਾਡੀ ਬੇਇੱਜ਼ਤੀ ਤੂੰ ਕਰਾਈ ਐ।
ਤੁਹਾਨੂੰ ਕਿੱਦੇ ਕਿਸੇ ਨੇ ਕਹਿਤਾ? ਮੈਂ ਤਾਂ ਕਦੇ ਸੁਣਿਆ ਨਹੀਂ। ਆ ਵੀਰਾ ਸਾਰਾ ਦਿਨ ਪਿੰਡ 'ਚ ਜਾਂਦਾ ਆਉਂਦਾ, ਵੀਰੇ ਨੇ ਤਾਂ ਕਦੇ ਮੈਨੂੰ ਕਿਹਾ ਨਹੀਂ ਵੀ ਮੈਨੂੰ ਪਿੰਡ 'ਚ ਐਂ ਕਹਿੰਦੇ ਆ। ਤੁਹਾਨੂੰ ਘਰੇ ਆ ਕੇ ਹੀ ਲੋਕ ਕਹਿ ਜਾਂਦੇ ਆ।
ਉਹ ਵੀਰਾ ਕੀ ਤੈਨੂੰ ਸਵਾਹ ਬੋਲੇ? ਉਹ ਕੀ ਬੋਲੇ ਜਵਾਕ? ਬੇਸ਼ਰਮੀ ਦਾ ਮਾਰਾ ਉਹ ਬੋਲਦਾ ਹੀ ਨਹੀਂ।
ਫੁੱਫੜ ਜੀ, ਆ ਬੰਨੇ ਤੁਹਾਡੇ ਮੂਹਰੇ ਹੱਥ ਤੇ ਗੱਲਾਂ 'ਚ ਤਾਂ ਨਾ ਕੋਈ ਤੁਹਾਡੇ ਕੋਲੋਂ ਜਿੱਤ ਹੀ ਨਹੀਂ ਸਕਦਾ। ਤੇ ਮੇਰੀ ਗੱਲ ਸੁਣ ਲਓ ਇੱਕ ਕੰਨ ਖੋਲ ਕੇ, ਖੁਸ਼ੀ ਨੂੰ ਨਾ ਕੁਛ ਵੀ ਕਿਹਾ ਕਰੋ। ਮੈਨੂੰ ਕਹੀ ਜਾਂਦੇ ਸੀ, ਮੈਂ ਬਰਦਾਸ਼ਤ ਕਰੀ ਜਾਂਦੀ ਸੀ, ਪਰ ਉਹਨੂੰ ਨਾ ਕੁਛ ਕਹਿ ਲਿਓ।
ਜਿਹੜੀ ਗੱਲ ਮੈਂ ਕਹਿਣੀ ਹੈ ਨਾ ਮੈਂ ਕਿਸੇ ਤੋਂ ਡਰਾਂ ਤੇ ਨਾ ਹੀ ਮੈਂ ਅੱਜ ਤੱਕ ਡਰਿਆਂਗਾ, ਠੀਕ ਹੈ? ਮੈਂ ਇਸ ਘਰ ਦਾ ਸਿਹਰਿਆਂ ਨਾਲ ਢੁੱਕਿਆ ਹੋਇਆ ਜਮਾਈ ਆਂ ਤੇ ਉਹ ਮਲੰਗ, ਉਹ ਭਗੌੜਾ ਭੱਜਿਆ ਹੋਇਆ ਸਿਰੇ ਦਾ ਮਲੰਗ, ਉਹਨੂੰ ਕੋਈ ਸਿਹਰਿਆਂ ਨਾਲ ਵਿਆਹ ਨਹੀਂ ਕਰਾਇਆ ਉਹਨੇ। ਇਸ ਵਿਆਹ ਨੂੰ ਅਸੀਂ ਤਾਂ ਮੰਨਦੇ ਹੀ
ਜਿਹੜੀ ਲਿਖਤ ਹੁੰਦੀ ਆ ਨਾ, ਸ਼ੇਰਾਂ ਨਾਲੋਂ ਵੀ ਵੱਧ ਹੁੰਦੀ ਆ।
ਨਹੀਂ। ਲਿਖਤ ਹੁੰਦੀ ਹੈ ਸਿਹਰਿਆਂ ਨਾਲ ਵੱਧ ਹੁੰਦੀ ਹੈ। ਉਹ ਲਿਖਤ ਪਤਾ ਤੂੰ ਕੀ ਕੀਤੀ ਹੈ? ਉਹ ਲਿਖਤ ਇਹ ਕੀਤੀ ਹੈ ਵੀ ਮੇਰੇ ਮਾਂ ਪਿਓ ਦੇ ਮੱਥੇ ਤੇ ਅੱਜ ਤੋਂ ਕਲੰਕ ਵੀ ਮੈਂ ਭੱਜ ਕੇ ਵਿਆਹ ਕਰਾ ਲਿਆ। ਲਿਖਤ ਤੇਰੀ ਇਹ ਆ ਉੱਤੇ।
ਫੁੱਫੜ ਜੀ, ਹੌਲੀ ਆਵਾਜ਼ 'ਚ ਗੱਲ ਕਰੋ, ਜੇ ਮੈਂ ਉੱਚੀ ਬੋਲਣ ਤੇ ਆ ਗਈ ਨਾ, ਤੁਹਾਡੇ ਤੋਂ ਸੁਣੀਆਂ ਨਹੀਂ ਜਾਣੀਆਂ।
ਤੂੰ ਹੋਰ ਕਰ ਵੀ ਕੀ ਸਕਦੀ ਹੈ? ਤੂੰ ਜਦੋਂ ਭੱਜ ਕੇ ਵਿਆਹ ਕਰਾ ਸਕਦੀ ਹੈ ਤਾਂ ਮੇਰੀ ਬੇਇੱਜ਼ਤੀ ਕਰਨਾ ਤੈਨੂੰ ਬਹੁਤ ਸੌਖੀ ਗੱਲ ਹੈ।
ਜੇ ਤੁਹਾਡੀ ਬੇਇੱਜ਼ਤੀ ਕਰਨੀ ਮੈਨੂੰ ਸੌਖੀ ਲੱਗਦੀ ਹੁੰਦੀ ਨਾ, ਤਾਂ ਕਿੱਦੇ ਦੀ ਤੁਹਾਡੀ ਬੇਇੱਜ਼ਤੀ ਕਰਦੀ ਪੂਰੀ ਸਮਾਰ ਕੇ। ਮੈਂ ਕਿਉਂ ਚੁੱਪ ਸੀ? ਕਿਉਂਕਿ ਮੈਂ ਤੁਹਾਡੀ ਇੱਜ਼ਤ ਕਰਦੀ ਸੀ ਵੀ ਤੁਸੀਂ ਮੇਰੇ ਫੁੱਫੜ ਜੀ ਲੱਗਦੇ ਹੋ, ਪਰ ਤੁਹਾਨੂੰ ਇੱਜ਼ਤ ਰਾਸ ਨਹੀਂ ਆਉਂਦੀ।
ਲੋੜ ਨਹੀਂ ਮੈਨੂੰ ਇਹੀ ਜਿਹੀ ਇੱਜ਼ਤ ਜੀ।
ਬੜਾ
ਤੇ ਫਿਰ ਅਸੀਂ ਕਿਹੜਾ ਕਰੀ ਜਾਂਦੇ ਆ ਤੇਰੀ ਇੱਜ਼ਤ ਹੁਣ?
ਉਹ ਫਿਰ ਨਾ ਕਰੋ, ਮੈਂ ਕਿਹੜਾ ਸੋਤੋਂ ਕਰਾਈ ਜਾਂਦਾ।
ਕਰਾਉਣ ਦੇ ਲਾਇਕ ਹੀ ਨਹੀਂ ਫੁੱਫੜਾ ਤੂੰ ਇੱਜ਼ਤ।
ਜੇ ਮੈਂ ਲੈਕਣੀ ਨਾ ਤੇਰਾ ਖੁਸ਼ੀ ਕਾਸੀ ਜਾ ਡੇਲਾਂ ਬੱਟੇ ਦੀ ਇੱਜ਼ਤ ਨਹੀਂ ਹੈਗੀ ਉਹਦੀ ਕੋਈ, ਬਣੀ ਐ ਵੱਡੀ ਉਹ।
ਹਾਂ, ਤੁਹਾਡੇ ਕਹਿਣ ਨਾਲ ਹੀ ਨਹੀਂ ਇੱਜ਼ਤ। ਨਾਲੇ ਮੇਰਾ ਭਰਾ ਨਾ ਉਹਦੀ ਬਹੁਤ ਇੱਜ਼ਤ ਕਰਦਾ, ਇੰਨੀ ਇੱਜ਼ਤ ਤਾਂ ਕਦੇ ਤੁਹਾਡੀ ਨਹੀਂ ਕਰੀ ਹੋਣੀ।
ਕਰਦਾ ਉਹਦੀ ਇੱਜ਼ਤ, ਪਤਾ ਹੀ ਹੈ ਮੈਨੂੰ। ਉਹ ਮੈਨੂੰ ਤਾਂ ਉਹ ਸਾਲਾ ਦੇਖਣ ਨੂੰ ਚੋਰ ਜਿਹਾ ਲੱਗਦਾ ਉਹ, ਮੂੰਹ ਦੇਖ ਸਾਲੇ ਦਾ ਜਿਵੇਂ।
ਫੁੱਫੜਾ, ਚੋਰ ਚੂਰ ਕਹਿਣ ਦੀ ਨਾ ਲੋੜ ਨਹੀਂ ਹੈਗੀ। ਨਾਲੇ ਤੇਰਾ ਕੀ ਚੋਰੀ ਕਰ ਲਿਆ ਉਹਨੇ ਜਿਹੜਾ ਤੂੰ ਉਹਨੂੰ ਚੋਰ ਕਹੀ ਜਾਂਦਾ ਗਾ?
ਉਹ ਮੇਰੀ ਗੱਲ ਸੁਣ, ਜੇ ਚੋਰ ਨਹੀਂ ਚੋਰ ਨਹੀਂ ਕਹੂੰ ਮੈਂ ਹੋਰ ਕੀ ਕਹੂੰ, ਦੱਸ ਮੈਨੂੰ।
ਤੇ ਫਿਰ ਮੈਨੂੰ ਦੱਸੋ ਵੀ ਚੋਰੀ ਉਹਨੇ ਕਰੀ ਕੀ ਆ? ਨਾਲੇ ਚੋਰ ਤਾਂ ਕੋਈ ਹੋਰ ਹੀ ਆ ਇੱਥੇ।
ਆਹੋ।
ਨਾਲੇ ਚੋਰੀਆਂ ਕਰੀ ਜਾਂਦੇ ਆ, ਨਾਲੇ ਪਤਾ ਨਹੀਂ ਲੱਗਣ ਦਿੰਦੇ। ਉਹ ਗੱਲ ਹੋ ਗਈ, ਨਾਲੇ ਚੋਰ ਨਾਲੇ ਚਤਰਾਈ।
ਮੇਰੀ ਗੱਲ ਸੁਣ ਲੈ, ਤੂੰ ਬਾਹਲੀ ਸਿਆਣੀ ਜੀ ਨਾ ਬਣ, ਇਹ ਨਾ ਹੋਵੇ ਕਿਤੇ ਤੂੰ ਮੇਰੇ ਨਾਲ ਲੜਦੀ ਲੜਦੀ ਆਪ ਦਾ ਨੁਕਸਾਨ ਕਰਾ ਲੈ।
ਨਾ ਫੁੱਫੜਾ, ਕੀ ਨੁਕਸਾਨ ਕਰ ਦੇਂਗਾ ਤੂੰ ਮੇਰਾ?
ਉਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਮੈਂ ਕੀ ਨੁਕਸਾਨ ਕਰ ਸਕਦਾ।
ਕੋਈ ਨਹੀਂ, ਕਰ ਲਈ ਤੂੰ ਜਿਹੜਾ ਕੁਛ ਕਰਨਾਗਾ, ਬਸ ਮੇਰੀ ਗੱਲ ਯਾਦ ਰੱਖਿਓ।
ਹਾਂ, ਕਈ ਵਾਰੀ ਜ਼ਿੰਦਗੀ ਦੇ ਨਾਲ ਤੁਰਨ ਵਾਲਾ ਹਮਸਫਰ ਹੁੰਦਾ ਨਾ ਜਿਹੜਾ, ਜੇ ਉਹ ਕਿਤੇ ਜਾ ਕੇ ਗੁੰਮ ਹੋ ਜੇ ਜਾਂ ਉਹਨੂੰ ਕੁਝ ਹੋ ਜੇ ਤਾਂ ਉਹ ਨੁਕਸਾਨ ਹੀ ਗਿਣਿਆ ਜਾਂਦਾ ਹੈਗਾ।
ਅੱਛਾ ਅੱਛਾ, ਠੀਕ ਆ। ਇੰਨੀ ਕੁ ਤਾਂ ਮੈਂ ਸਮਝਦਾਰ ਹੋ ਗਈ ਕਿ ਫੁੱਫੜਾ ਤੇਰੀਆਂ ਗੱਲਾਂ ਤਾਂ ਮੈਨੂੰ ਸਮਝ ਆ ਜਾਂਦੀਆਂ ਗਾ। ਨਾ ਕੀ ਕਰ ਲੇਗਾ ਤੂੰ ਉਹਦਾ? ਕੀ ਵਿਗਾੜ ਲੇਗਾ ਤੂੰ ਉਹਦਾ? ਤੈਨੂੰ ਕੀ ਲੱਗਦਾ ਉਹਦੇ ਕੋਈ ਅੱਗੇ ਪਿੱਛੇ ਹੈ ਨਹੀਂਗਾ?
ਹਾਂ
ਨਾਲੇ ਆਹ ਧਮਕੀਆਂ ਨਾ ਫੁੱਫੜ ਜੀ ਮੈਨੂੰ ਨਾ ਦਿਓ ਤੁਸੀਂ।
ਹਾਂ, ਮੇਰੇ ਨਾਲ ਨਾ ਆਹ ਸੁਰ 'ਚ ਗੱਲ ਕਰਨ ਦੀ ਲੋੜ ਹੀ ਨਹੀਂ। ਮੈਂ ਜਿਹੜੀ ਗੱਲ ਕਰਨੀ ਹੈ ਉਹ ਮੈਂ ਕਰਕੇ ਹੀ ਹਟਦਾ ਹੁੰਦਾ, ਚਾਹੇ ਉਹਦੇ 'ਚ ਮੇਰਾ ਫਾਇਦਾ ਤੇ ਚਾਹੇ ਉਹਦੇ 'ਚ ਮੇਰਾ ਨੁਕਸਾਨ। ਜਾਂ ਹੁਣ ਮੇਰਾ ਦਿਮਾਗ ਨਾ ਖਾ, ਚੁੱਪ ਕਰਕੇ ਨਾ ਅੰਦਰ ਬਹਿ ਜਾ ਜਾ ਕੇ।
ਤੇਰੇ ਕੋਲੇ ਬੈਠਣ ਦਾ ਵੀ ਨਾ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ।
ਕੋਈ ਨਾ, ਐਡਾ ਸ਼ੌਂਕ ਮੈਂ ਵੀ ਨਹੀਂ ਪਾਲ ਰੱਖਿਆ ਹਾਂ ਵੀ ਮੈਂ ਤੇਰੇ ਨਾਲ ਐਵੇਂ ਬਕਵਾਸ ਮਾਰੀ ਜਾਵਾਂ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਠੀਕ ਐ?
ਹਾਂ ਹਾਂ, ਠੀਕ ਆ, ਵਧੀਆ, ਤੁਸੀਂ ਦੱਸੋ?
ਠੀਕ ਆ ਪੁੱਤ, ਵਧੀਆ। ਤੇ ਮੈਂ ਪੁੱਛਦੀ ਸੀ ਰੀਤ ਕਿਵੇਂ ਆ ਹੁਣ?
ਠੀਕ ਆ, ਹੁਣ ਤਾਂ ਦਵਾਈ ਦਵਾ ਕੇ ਲਿਆਂਦੀ ਆ।
ਅੱਛਾ।
ਹਾਂ, ਚੱਕਰ ਜਿਹੇ ਆਉਣ ਲੱਗ ਗਏ ਸੀਗੇ।
ਚੱਕਰ?
ਹਾਂ।
ਅੱਛਾ, ਡਾਕਟਰ ਨੇ ਕੀ ਦੱਸਿਆ ਫਿਰ?
ਕੁਛ ਨੀ ਕਹਿੰਦਾ, ਥੋੜਾ ਖੂਨ ਘੱਟ ਆ ਕਹਿੰਦਾ।
ਅੱਛਾ।
ਹਾਂ।
ਮੈਂ ਦੇਖਦੀ ਹਾਂ ਪੁੱਤ, ਫਿਰ ਮੈਂ ਸਵੇਰੇ ਆਉਂਗੀ।
ਤੇ ਨਾ ਉਹ ਤਾਂ ਚੱਲ ਆਉਣਾ ਤਾਂ ਕੋਈ ਗੱਲ ਨੀ, ਆ ਜਾਓ, ਪਰ ਊਂ ਤਾਂ ਠੀਕ ਆ ਹੁਣ ਤਾਂ ਖਰਾ।
ਅੱਛਾ।
ਸੁੱਤੀ ਪਈ ਸੀ ਹੁਣ ਤਾਂ।
ਜੇ ਮੇਰੀ ਗੱਲ ਕਰਾ ਦਿੰਦੇ ਇੱਕ ਵਾਰੀ ਮਾੜੀ ਜਿਹੀ।
ਚੱਲ ਫਿਰ ਮੈਂ ਠਹਿਰ ਕੇ ਕਰਾ ਦੂੰਗਾ ਜਾਂ ਤਾਂ ਹੁਣ ਪਈ ਸੀਗੀ ਉਹ ਮੈਂ ਦਵਾਈ ਲੈ ਕੇ।
ਅੱਛਾ।
ਹਾਂ, ਜੇ ਚੱਲ ਉੱਠ ਖੜੀ ਤਾਂ ਮੈਂ ਕੋਈ ਨੀ ਗੱਲ ਕਰਾ ਦੂੰਗਾ।
ਐਂ ਆ ਪੁੱਤ, ਜੇ ਮੇਰੀ ਗੱਲ ਹੋ ਜਾਂਦੀ ਨਾ ਫਿਰ ਮੇਰਾ ਦਿਲ ਜਿਹਾ ਖੜ ਜਾਂਦਾ, ਮੇਰਾ ਚਿੱਤ ਜਿਹਾ ਨਹੀਂ ਖੜਦਾ।
ਨਾ ਨਾ, ਉਹ ਤਾਂ ਠੀਕ ਆ ਖਰਾ।
ਹੈਂ?
ਹੁਣ ਤਾਂ ਠੀਕ ਆ।
ਅੱਛਾ।
ਹਾਂ।
ਦੇਖਦੀ ਹਾਂ ਫਿਰ।
ਚੱਲ ਜੇ ਤੁਸੀਂ ਆਉਣਾ ਹੋਇਆ ਆ ਜਾਓ, ਕੋਈ ਗੱਲ ਨਹੀਂ।
ਅੱਛਾ।
ਪਤਾ ਲੈ ਕੇ ਜਾਣਾ ਲੈ ਜਾਓ, ਕੋਈ ਨਹੀਂ।
ਨਾ ਮੈਂ ਆਉਂਗੀ ਪੁੱਤ, ਮੈਨੂੰ ਤਾਂ ਸਮਾਂ ਘਬਰਾਹਟ ਹੋਣ ਲੱਗ ਜਾਂਦੀ ਹੈਗੀ ਜਦੋਂ ਮਾੜਾ ਜਿਹਾ ਸੁਣ ਲੈਂਦੀ। ਐਂ ਚੱਕਰ ਕਿਵੇਂ ਆਉਣ ਲੱਗ ਗਏ, ਮੈਨੂੰ ਸਮਝ ਨਹੀਂ ਆਉਂਦੀ। ਇੱਕ ਤਾਂ ਕੁੜੀ ਖਾਂਦੀ ਪੀਂਦੀ ਨਹੀਂ ਕੁਛ, ਘੱਟ ਖਾਂਦੀ ਪੀਂਦੀ ਹੈ।
ਉਹੀ ਤਾਂ ਗੱਲ ਆ, ਰੋਟੀ ਰੂਟੀ ਘੱਟ ਖਾਂਦੀ ਇੱਕ ਤਾਂ। ਡਾਕਟਰ ਕਹਿੰਦਾ ਖੂਨ ਨਹੀਂ ਬਣਦਾ ਇਹਦਾ ਕਹਿੰਦਾ।
ਅੱਛਾ।
ਹਾਂ, ਰਿਪੋਰਟ ਜੀ ਕਰਾਈ ਸੀਗੀ ਉਹਦੀ।
ਮੱਲੋ ਮੱਲੀ ਦੁੱਧ ਦੱਧ ਪਿਆਇਆ ਕਰੋ ਪੁੱਤ, ਆਹ ਚੀਜ਼ਾਂ ਨਾ ਤਾਕਤ ਜੀ ਵਾਲੀਆਂ ਲੈ।
ਪੀਂਦੀ ਨਹੀਂ, ਕੀ ਕਰਾਂ, ਤਾਕਤ ਵਾਲਾ ਤਾਂ ਕੋਈ ਚੀਜ਼ ਹੀ ਨਹੀਂ ਖਾਂਦੀ।
ਮੈਂ ਲੈ ਜੂੰਗੀ ਆ ਕੇ, 2 ਦਿਨ ਲਾ ਜੂਗੀ, ਸਮਾਂ ਮੈਂ ਲੜ ਭਿੜ ਕੇ ਖਵਾ ਦਿਆ ਕਰੂੰਗੀ। ਹੂੰ।
ਚਲ ਕੋਈ ਨੀ, ਦੇਖ ਲਓ, ਕੋਈ ਨਹੀਂ, ਆ ਜਾਓ ਤੁਸੀਂ ਫਿਰ ਕੱਲ੍ਹ ਨੂੰ ਆ ਜਾਓ, ਕੋਈ ਨਹੀਂ।
ਹਾਂ, ਕੱਲ੍ਹ ਨੂੰ ਆਉਂਗੀ ਪੁੱਤ ਫਿਰ ਮੈਂ। ਚੰਗਾ।
ਹਾਂ, Pind ਵਾਸਤੇ ਵੀ ਕਹੂਗੀ, ਮੈਂ ਤਾਂ ਉਰੀ ਰਹੂੰਗੀ, ਜਾਂਦੀ ਨਹੀਂ।
ਮੈਂ ਐਤਕੀ ਮੱਲੋ ਮੱਲੀ ਲਿਆਉਂਗੀ, ਕਮਜ਼ੋਰੀ ਹੋ ਰਹੀ ਆ, ਦੇਖਦੀ ਤਾਂ ਹੈ ਨਹੀਂ, ਧਿਆਨ ਨਹੀਂ ਦਿੰਦੀ ਆਪਦੀ ਸਿਹਤ ਬੰਨੀ ਤਾਂ।
ਹਾਂ, ਕੋਈ ਨਹੀਂ, ਕਰ ਲਿਓ ਗੱਲ ਆ ਕੇ ਉਹਦੇ ਨਾਲ।
ਚੰਗਾ ਪੁੱਤ।
ਜੇ ਮੰਨਦੀ ਹੋਈ ਤਾਂ ਲੈ ਜਾਓ, ਕੋਈ ਨਹੀਂ।
ਠੀਕ ਹੈ, ਗੱਲ ਕਰਾ ਦੀ ਜਦੋਂ ਉੱਠ ਖੜੀ ਪੁੱਤ।
ਦੋ ਚਾਰ ਦਿਨ ਰਹਿ। ਠੀਕ ਆ।
ਚੰਗਾ। ਠੀਕ ਆ ਪੁੱਤ।
ਠੀਕ ਆ।
ਕਮਜ਼ੋਰੀ ਹੋਈ ਜਾਂਦੀ ਆ, ਖਾਂਦੀ ਪੀਂਦੀ ਹੈ ਹੀ ਨਹੀਂ ਕੁਛ। ਆਪਦੀ ਭੂਆ ਤੇ ਉਹ ਕਰੀ ਜਾਂਦੀ ਰਹਿੰਦੀ ਆ ਕੁਛ, ਉਹ ਇਹੋ ਜਿਹੀ ਹੈਗੀ, ਉਹ ਚਿੰਜੜੀਆਂ ਜਿਹੀਆਂ ਛੇੜੀ ਜਾਂਦੀ ਰਹਿੰਦੀ ਆ, ਉਹ ਦੇਖ ਦੇਖ ਉਹ ਮੱਚੀ ਜਾਂਦੀ ਰਹਿੰਦੀ ਆ। ਕਹਿਣ ਜੋਗੀ ਹੈ ਹੀ ਨਹੀਂ। ਹੈ ਮੀਤ, ਮੈਨੂੰ ਤਾਂ ਐਂ ਲੱਗਦਾ ਜਿਵੇਂ ਤੇਰੀ ਭੂਆ ਬਦਲ ਗਈ ਹੁੰਦੀ ਬਹੁਤ ਅੱਗੇ ਨਾਲੋਂ।
ਹਾਂ ਮਾਂ। ਹਾਂ ਮਾਂ, ਫਰਕ ਤਾਂ ਹੈਗਾ ਗਾ। ਹੁਣ ਤਾਂ ਨਾ ਮੈਂ ਜਿੱਦੇ ਦੀ ਬਿਮਾਰ ਜਿਹੀ ਰਹਿਣ ਲੱਗੀ ਐ, ਪਹਿਲਾਂ ਤਾਂ ਘੱਟ ਸੀ, ਹੁਣ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੋਣ ਲੱਗ ਗਿਆ, ਚੱਕਰ ਜਿਹੇ ਜ਼ਿਆਦਾ ਪੈਣ ਲੱਗ ਗਏ ਤੇ ਕੰਮ ਕਰ ਦਿੰਦੀ ਹੈਗੀ।
ਹੂੰ। ਅੱਛਾ।
ਹਾਂ।
ਚੱਲ ਸ਼ੁਕਰ ਹੈ, ਕਦੋਂ ਤਾਂ ਔੜੀ ਇਹਨੂੰ।
ਆ ਹੁਣ ਵੀ ਦੇਖ ਤੇਰੇ ਸਾਹਮਣੇ ਕਹਿੰਦੀ ਮੈਂ ਚਾਹ ਬਣਾ ਕੇ ਲਿਆਉਂਦੀ ਹੈਗੀ।
ਹਾਂ, ਉਹੀ ਤਾਂ ਫਿਰ ਮੈਂ ਗੱਲ ਕਰਦੀ ਹਾਂ ਵੀ ਹੁਣ ਤਾਂ ਬਦਲੀ ਲੱਗਦੀ ਆ।
ਹਮ।
ਮੀਤ, ਚਾਹ ਬਣ ਗਈ ਸੀ ਪੁੱਤ।
ਹਾਂ ਮਾਂ।
ਲੈ ਲੈ ਭੈਣ ਜੀ, ਪਹਿਲਾਂ ਤੁਸੀਂ ਪੀ ਲਓ। ਫੜ ਲਓ। ਆਹ ਪੀ ਲੈਂਦੇ, ਇਹ ਮੀਤ ਥੋੜੀ ਜਿਹੀ ਨਾ ਘੱਟ ਪੀਂਦੀ ਹੈਗੀ, ਇਹ ਦੁੱਧ ਅੱਧ ਵੱਧ ਪੀਂਦੀ ਹੈ।
ਹਾਂ ਮਾਂ, ਮੈਂ ਘੱਟ ਪੀਂਦੀ ਹਾਂ ਚਾਹ, ਤੁਸੀਂ ਆਹ ਪੀ
ਤੂੰ ਠੰਡ ਜੀ ਚ ਆਈ ਸੀਗੀ, ਮੈਂ ਤਾਂ ਕਰਕੇ ਤੇਰੇ ਵਾਸਤੇ ਵੱਧ ਪਾ ਲਈ ਸੀਗੀ।
ਅੱਛਾ।
ਹਾਂ, ਹੋਰ ਤਾਂ ਠੀਕ ਠਾਕ ਹੋ?
ਹਾਂ ਵਧੀਆ ਜੀ, ਤੁਸੀਂ ਦੱਸੋ।
ਮੈਂ ਕਹਿੰਦੀ ਸੀ ਭੂਆ, ਤੁਸੀਂ ਆਹ ਪੀ ਲੈਂਦੇ ਚਾਹ।
ਨਹੀਂ, ਮੈਂ ਤਾਂ ਪੀਂਦੀ ਨਹੀਂ ਪੁੱਤ, ਮੈਂ ਤਾਂ ਨਾ ਪੀ ਕੇ ਹਟੀ ਹੈਗੀ।
ਪੀ ਲਾ ਥੋੜੀ।
ਭੈਣੇ, ਬਾਹਲੀ ਚਾਹ ਨਾ ਮੈਂ ਪੀਂਦੀ ਨਹੀਂ, ਮੇਰਾ ਤੇਜ਼ਾਬ ਬਾਹਲਾ ਬਣ ਜਾਣਾ, ਮੱਚ ਜਾਣਾ। ਤੁਸੀਂ ਨਾ ਟੈਨਸ਼ਨ ਨਾ ਲਿਆ ਕਰੋ, ਮੈਨੂੰ ਕਿਸੇ ਸਿੱਟੀ ਹੋਈ ਹੈ, ਮੈਂ ਤਾਂ ਇਹਦਾ ਵੱਧ ਕੇ ਪਿਆਰ ਕਰਦੀ ਹਾਂ ਸਾਰਿਆਂ ਨਾਲੋਂ।
ਚੱਲ ਭੈਣ ਜੀ, ਤੁਹਾਡੇ ਹੁੰਦੇ ਹੁਣ ਕੋਈ ਟੈਨਸ਼ਨ ਨਹੀਂ ਮੈਨੂੰ। ਹੂੰ, ਟੈਨਸ਼ਨ ਤਾਂ ਨਾਲੇ ਤੈਨੂੰ ਪਤਾ ਮੈਨੂੰ ਤਾਂ ਬਾਹਲੀ ਆਉਂਦੀ ਹੈ ਇਹਦੀ।
ਚੱਲ ਕੋਈ ਨਹੀਂ, ਐਂ ਤਾਂ ਫਿਰ ਚੱਲ ਨਹੀਂ, ਮੇਰੀ ਗੱਲ
ਪੈਲ ਪਲੋਠੀ ਦੀ ਆ ਨਾ, ਮੱਚ ਜਾਣਾ ਆਉਂਦਾ ਹੀ ਬਾਹਲਾ ਹੈ ਮੈਨੂੰ ਤਾਂ, ਤੈਨੂੰ ਪਤਾ ਹੈ ਪੁੱਤਾਂ ਨਾਲੋਂ ਵੱਧ ਕੇ ਪਾਲੀਆਂ ਹੋਈਆਂ ਨੇ ਮੇਰੀਆਂ।
ਹੁੰਦਾ ਹੀ ਹੈ, ਧੀਆਂ ਤਾਂ ਮਾਵਾਂ ਕਰਦੀਆਂ ਆਈਆਂ ਧੀਆਂ ਦਾ।
ਹਾਂ, ਉਹੀ ਤਾਂ ਗੱਲ।
ਤੇ ਚੱਲ ਕੋਈ ਗੱਲ ਨਹੀਂ, ਫਿਰ ਇੱਥੇ ਕਿਹੜਾ ਮੈਨੂੰ ਸਿੱਟੀ ਐ ਇਹ ਦੱਸ। ਮੈਂ ਤਾਂ ਇਹਨੂੰ ਐਂ ਵੀ ਨਹੀਂ ਜੇ ਕੋਈ ਢਿੱਲੀ ਮਿੱਠ ਹੋ ਜਾਂਦੀ ਹੈ ਵੀ ਪੁੱਤ ਨਾ ਤੂੰ ਕੰਮ ਨਾ ਕਰ, ਮੈਂ ਤਾਂ ਆਪੇ ਕੰਮ ਕਰ ਲੂੰਗੀ।
ਕੱਲ ਗੁਰਪ੍ਰੀਤ ਦਾ ਜਦੋਂ ਫੋਨ ਵਗ ਗਿਆ ਨਾ, ਤੇ ਅੱਜ ਮੈਂ ਰਾਤ ਮਸਾਂ ਟਪਾਈ।
ਅੱਛਾ, ਗੁਰਪ੍ਰੀਤ ਨੇ ਫੋਨ ਕਰਤਾ ਸੀ ਤੈਨੂੰ?
ਹਾਂ, ਹੋਰ ਕਹਿੰਦਾ ਮੈਂ ਚੱਕਰ ਜੇ ਲੱਗ ਰਹੇ ਨੇ, ਪਤਾ ਨਹੀਂ ਕਾਹ ਤੋਂ।
ਇਹ ਭੈਣੇ ਆਏਂ ਆ, ਪਤਾ ਕੀ ਹੈ, ਹੁਣ ਉਹੀ ਗੱਲ ਆ, ਚੱਕਰ ਤਾਂ ਆਉਣੀ ਹੈਗੀ, ਉਹ ਪੈਰਾਂ ਭਾਰ ਬਹਿ ਗਈ, ਖਾਂਦੀਆਂ ਨੀ ਪੀਂਦੀਆਂ ਨੀ ਕੁਛ। ਪਹਿਲਾਂ ਵਾਲੀਆਂ ਖੁਰਾਕਾਂ ਤੂੰ ਲਾ ਲਾ, ਕਿੰਨੀਆਂ ਆਪਣੇ ਵੇਲੇ ਕਿਹੋ ਜਿਹੀਆਂ ਖੁਰਾਕਾਂ ਸੀ, ਖਾਂਦੀਆਂ ਵੀ ਸੀ। ਹੁਣ ਤਾਂ ਆ ਲਾ ਲਾ ਕਦੇ ਕੁਲਚੇ ਲਿਆਂਦੇ, ਕਦੇ ਸਮੋਸੇ ਲਿਆਂਦੇ, ਘਿਓ ਕੰਨੀ ਤਾਂ ਕੋਈ ਝਾਕਦੀ ਨੀ ਹੁਣ।
ਇਹਨਾਂ ਨੇ ਤਾਂ ਭੈਣੇ ਮਾਰ ਰੱਖੀ ਹੈ ਦੁਨੀਆ। ਤੁਹਾਨੂੰ ਪਤਾ ਹੀ ਹੈ ਭੈਣੇ, ਕਿਹੜੇ ਤਕੜੇ ਸਰੀਰ ਨੇ, ਅੱਗੇ ਵਾਲੀਆਂ ਕਿਹੜੀਆਂ ਦੇਹਾਂ ਰਹਿ ਗਈਆਂ।
ਨੀ ਭੈਣੇ, ਨਾਲੇ ਪਹਿਲਾਂ ਵਾਲੀਆਂ ਖੁਰਾਕਾਂ ਕਿੱਥੇ ਆ ਹੁਣ?
ਹੈਂ। ਹਾਂ,
ਹੈਂ, ਅੱਗੇ ਤਾਂ ਰੂੜੀਆਂ ਰੇਹਾਂ ਪਾਉਂਦੇ, ਦੇਖ ਕਿੰਨੇ ਵਧੀਆ ਸਾਗ ਹੁੰਦਾ ਉਹਦੇ ਨਾਲ। ਆ ਹੁਣ ਬਣਾ ਲਾ ਨਪੁੱਤੇ ਦਾ, ਉਹਦੀ ਤੇ ਆ ਬਣ ਜਾਂਦਾ, ਖਾਧਾ ਹੀ ਨਹੀਂ ਜਾਂਦਾ ਸਾਗ ਤਾਂ।
ਉਹੀ ਤਾਂ ਗੱਲ ਹੈ ਭੈਣੇ, ਸਾਰਿਆਂ ਨੂੰ ਬਣਦਾ ਤੇਜ਼ਾਬ।
ਹੈਂ। ਉਹੀ ਤਾਂ ਗੱਲ ਹੈਗੀ।
ਹਾਂ,
ਚੱਲ ਚੰਗਾ, ਮੈਂ ਰੋਟੀ ਬਣਾਉਣੀ ਤੁਹਾਡੇ ਵਾਸਤੇ, ਤੜਕੇ ਹੀ ਤੁਰੀ ਹੋਏਗੀ ਭੁੱਖੀ ਤੇ ਹਾਈ।
ਨਾ ਰੋਟੀ ਨਾ ਭੈਣੇ ਬਣਾਈ, ਰੋਟੀ ਮੈਂ ਖਾ ਕੇ ਤੁਰੀ ਸੀ।
ਕੋਈ ਨਾ ਭੂਆ, ਰੋਟੀ ਤਾਂ ਮੈਂ ਬਣਾ ਲੂੰਗੀ।
ਕੋਈ ਨਾ।
ਨਹੀਂ ਧੀਏ, ਤੂੰ ਕੋਈ ਨੀ ਬੈਠ, ਗੱਲਾਂ ਕਰੋ ਤੁਸੀਂ ਮਾਵਾਂ ਧੀਆਂ। ਮਹਾਂ ਤੇਰੀ ਮਾਂ ਆਈ ਆ, ਦੱਸ ਹੈਂ, ਰੋਟੀ ਮੈਂ ਆਪੇ ਬਣਾ ਦੂੰ, ਕੋਈ ਗੱਲ ਨੀ।
ਕੋਈ ਨਾ।
ਹੁਣ ਵਿਚਾਰੀ ਆਈ ਆ ਪਾਲੇ ਚ ਠੁੱਠ ਕਰਦੀ। ਚੱਲ ਪੀ ਲੋ ਚਾਹ ਧੀਏ, ਚੰਗਾ।
ਹੁਣ ਤਾਂ ਖਾਸੀ ਉਹ ਵੇਰਵਾ ਜਿਹਾ ਹੋ ਰਿਹਾ ਨਾ ਕੰਮ ਦਾ। ਹੂੰ।
ਨਾ ਕੰਮ ਤਾਂ ਕਰਦੀ ਆ ਭੂਆ ਹੁਣ।
ਹਾਂ।
ਹੁਣ ਜਿੱਦੇ ਦੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਈ ਹੋਈ ਸੀਗੀ, ਦੋ ਤਿੰਨ ਦਿਨ ਤਾਂ ਉਹ ਵਧੀਆ ਲਾ ਗਈ।
ਹਾਂ। ਅੱਛਾ। ਹੂੰ।
ਉਹਦੇ ਨਾਲ ਤਾਂ ਵੈਸੇ ਹਜੇ ਥੋੜ੍ਹਾ ਜਿਹਾ ਰੱਖਦੀ ਹੈਗੀ, ਮੇਰੇ ਨਾਲ ਤਾਂ ਉਦੋਂ ਦਾ ਛੱਡਤਾ। ਹੁਣ ਤਾਂ ਰੋਟੀ ਪਾਣੀ ਵੀ ਮੈਨੂੰ ਟਾਈਮ 'ਤੇ ਪੁੱਛਦੀ ਹੈਗੀ ਵੀ ਰੋਟੀ ਖਾਧੀ ਹੈ ਕਿ ਨਹੀਂ ਖਾਧੀ।
ਅੱਛਾ,
ਹੁਣ ਤਾਂ ਵਧੀਆ ਕਰਦੀ ਹੈਗੀ ਮੇਰਾ।
ਚੱਲ ਸ਼ੁਕਰ ਹੈ ਧੀਏ ਜੇ ਕਰਦੀ ਆ, ਅੱਗੇ ਤੇਰੇ ਬੰਨੀ ਸੁਰਤੀ ਪਈ ਹੁੰਦੀ ਮੇਰੇ ਤਾਂ ਵੀ ਪਤਾ ਨਹੀਂ ਕੀ ਕਰੂਗੀ, ਇਹ ਤਾਂ ਉਹਦੀ ਚਿੰਜੜੀ ਛੇੜ ਦਿੰਦੀ ਆ।
ਹੋਰ ਮਾਂ, ਮੈਨੂੰ ਵੀ ਐਂ ਹੈਗਾ, ਮੈਨੂੰ ਵੀ ਐਂ ਆ ਵੀ ਚੱਲ ਮੇਰੇ ਨਾਲ ਰਲ ਮਿਲ ਕੇ ਰਹੇ ਹਨਾ।
ਹਾਂ, ਰਲ ਮਿਲ ਕੇ ਰਹੂਗੀ ਧੀਏ, ਮੇਰੀ ਜਾਨ ਸੌਖੀ ਆ। ਹੈਂ।
ਹਾਂ, ਨਾਲੇ ਵੱਡਾ ਬੰਦਾ ਤਾਂ ਘਰ ਦਾ ਜਿੰਦਾ ਹੁੰਦਾ ਮਾਂ, ਤੈਨੂੰ ਪਤਾ ਘਰੇ ਹੁਣ ਜਿੰਦਾ ਲਾ ਕੇ ਵੀ ਨਹੀਂ ਜਾ ਸਕਦੇ।
ਹਾਂ, ਉਹੀ ਤਾਂ।
ਹੁਣ ਚੱਲ ਮੈਨੂੰ ਵਧੀਆ ਜੇ ਭਰੋਸਾ ਬਣਾਈ ਰੱਖੇ ਤਾਂ ਵਧੀਆ ਗੱਲ ਹੈ।
ਹੂੰ ਹੂੰ। ਪਰ ਮੈਨੂੰ ਲੱਗਦੀ ਨਹੀਂ ਪੁੱਤ ਭਰੋਸੇ ਵਾਲੀ।
ਨਾ ਮਾਂ, ਹੁਣ ਤਾਂ ਫਰਕ ਹੈਗਾ ਗਾ, ਬਾਹਲਾ ਫਰਕ ਆ ਹੁਣ ਤਾਂ।
ਚੱਲ ਜੇ ਤੂੰ ਕਹਿ ਰਹੀ ਆ ਤਾਂ ਚੰਗੀ ਗੱਲ ਆ। ਹੂੰ, ਚੰਗੀ ਬਣ ਜੇ।
ਨਾ ਹੁਣ ਤਾਂ ਮੇਰੇ ਪੱਖ ਦੀ ਗੱਲ ਕਰਦੀ ਹੈ।
ਹਾਂ।
ਕਈ ਵਾਰੀ ਗੁਰਪ੍ਰੀਤ ਮੇਰੇ ਨਾਲ ਬੋਲ ਪਏ ਨਾ, ਤਾਂ ਬੋਲ ਪੈਂਦੀ ਹੈ, ਮੇਰੇ ਪੱਖ ਦੀ ਗੱਲ ਕਰਦੀ ਹੈ ਹੁਣ ਤਾਂ।
ਅੱਛਾ। ਚੱਲ ਕਦੋਂ ਤਾਂ ਬੰਦਾ ਸੁਧਰਦਾ ਹੀ ਆ। ਹੈਂ।
ਬਸ ਉਹ ਕੁੜੀ ਕਰਕੇ ਗੁੱਸਾ ਸੀ ਨਾ। ਨਾਲੇ ਉਹ ਪ੍ਰਾਹੁਣਾ ਵੀ ਵਧੀਆ ਹੈਗਾ, ਐਵੇਂ ਨਹੀਂ ਹੈਗਾ ਗਾ ਵੀ ਨਸ਼ੇੜੀ ਜਿਹਾ ਨਹੀਂ ਲੱਭਿਆ ਗਾ।
ਅੱਛਾ। ਹੂੰ ਹੂੰ ਹੂੰ।
ਚਲ ਆਪਦੇ ਆਪ ਕਰਾ ਤਾਂ ਲਿਆ।
ਚੱਲ ਕੁਛ ਨਹੀਂ ਹੁੰਦਾ ਪੁੱਤ, ਟਾਈਮ ਹੀ ਇਹੋ ਜਿਹੇ ਆ ਰਹੇ ਨੇ।
ਹੂੰ ਹੂੰ
ਹੈਂ। ਚੰਗਾ ਹੋਵੇ ਧੀ ਪੁੱਤ।
ਹੂੰ।
ਚਾਹ ਹੋਰ ਪੀ ਲੈਂਦਾ ਪੁੱਤ, ਤੱਤੀ ਜਿਹੀ ਹੋ ਰਹੀ ਸੀਗੀ। ਹੈਂ।
ਨਾ ਚਾਹ ਦਾ ਬਸ ਮਾਂ।
3:30 ਹੋ ਗਏ ਪੁੱਤ, ਮੈਨੂੰ ਚੜਾਇਆ ਆਉਂਦਾ ਹੁਣ ਬੱਸ ਤੇ।
ਬੱਸ ਤਾਂ ਹੁਣ ਕਿਹੜੀ ਆਊਗੀ ਉਸ ਤੋਂ ਬਾਅਦ?
ਕਿਆ?
ਆਪਣਾ ਤਾਂ 4 ਵਾਲਾ ਟਾਈਮ ਲਾਸਟ ਹੀ ਆ, ਹੁਣ ਨਹੀਂ ਆਉਂਦੀ ਹੈਗੀ।
ਮਸੀਂ ਬੈਠੀ ਹੈਗੀ, ਜਮਾਈ ਨੂੰ ਲਾਈ ਗੋਡੇ ਨਾਲ ਗੋਡਾ, ਕਰਦੀ ਹੈ ਗੱਲਾਂ। ਐਂ ਕਹਿੰਦੀ ਐ ਵੀ ਪਾੜਦਾ ਇਹਨਾਂ ਨੂੰ ਭੂਆ ਭਤੀਜੇ ਨੂੰ, ਸ਼ਰਮ ਤਾਂ ਨਹੀਂ ਆਉਂਦੀ ਗੀ। ਐਂ ਨਹੀਂ ਅਸੀਂ ਪਾੜਦੇ, ਸਾਨੂੰ ਪਤਾ ਹੈ ਵੀ ਅਸੀਂ ਭੂਆ ਭਤੀਜੇ ਨੇ ਕਿਵੇਂ ਰਹਿਣਾ ਗਾ। ਆ ਤੂੰ ਤਾਂ ਘੰਟਾ ਆਈ ਐ, ਹੁਣ ਵਗ ਜੇਂਗੀ। ਹੈਂ, ਸ਼ਰਮ ਮੰਨ ਮਾੜੀ ਮੋਟੀ ਵੀ ਕੀ ਗੱਲਾਂ ਕਰਦੀ ਐ। ਮੇਰੇ ਬਾਰੇ ਲਾਉਂਦੀ ਹੋਣ ਚੁਗਲੀਆਂ, ਹੋ ਰਹੇ ਨੇ, ਕੀ ਕਰਨਾ ਹੈਗਾ।
ਦੇਖ ਲਾ, ਮਹਾਰਾਣੀ ਮਸਾਂ ਹੀ ਪਈ ਹੈਗੀ। ਸਾਰਾ ਦਿਨ ਆਈ ਹੈ ਭੂਆ ਹੀ ਗੋਲਾ ਧੰਦਾ ਕਰੀ ਜਾਵੇ ਸਾਡਾ, ਵੀ ਹੁਣ ਪਕਾ ਲੂਗੀ ਭੂਆ ਆਪੀ, ਖਾ ਲਾਂਗੇ ਉੱਠ ਕੇ ਬਸ। ਮਾੜੀ ਮੋਟੀ ਸੰਗ ਨਹੀਂ ਮੰਨਦੀ ਗੀ।
ਫਿਰ ਹੁਣ
ਰਾਤ ਰਹਿ ਜਾਓ ਨਾਲੇ ਬਾਕੀ ਰੇ।
ਨਾ ਪੁੱਤ, ਰਾਤ ਕਿੱਥੇ ਰਿਹਾ ਜਾਂਦਾ, ਘਰੇ ਧੰਦੇ ਤੋੜ ਤੋੜ ਖਾਂਦੇ ਨੇਗੇ।
ਸਵੇਰੇ ਵਗ ਜਾਓ ਚਾਹੇ 10 ਵਾਲੀ ਵਗ ਜਾਓ।
ਵੇ ਭਾਈ ਆਏ ਆ ਕੱਲੀ ਤੇ ਕੱਲੀ ਘਰੇ ਨਹੀਂ ਸਰਦਾ ਹੋਣਾ ਇਹਦੇ ਵਿਚਾਰੀ ਦਾ ਫਿਰ।
ਨਾ ਪੁੱਤ। ਹੋਰ
ਚੱਲ ਇੱਕ ਆ ਗਈ ਤੇ ਫੋਨ ਕਰੇ ਤੋਹੇ।
ਫਿਰ ਆਪਾਂ ਕੀ ਰੋਜ਼ ਕਹਿੰਦੇ ਆ ਵੀ ਰਾਤ ਲਾ ਕੇ ਜਾਓ, ਇੱਕ ਰਾਤ ਤਾਂ ਰਾਤ ਲਾਉਣੀ ਆ।
ਉਹ ਤਾਂ ਇਹਦੀ ਮਰਜ਼ੀ ਐ, ਆਪਾਂ ਕਿਹੜਾ ਬਾਂਹ ਫੜ ਕੇ ਕੱਢਦੇ, ਇਹ ਤੇ ਖੁਸ਼ੀ ਐ, ਇਹਦੀ ਧੀ ਦਾ ਘਰ ਐ, ਚਾਹੇ ਦੋ ਦਿਨ ਲਾ ਜੇ, ਆਪਾਂ ਨੂੰ ਕੀ ਐ।
ਨਾਲੇ ਮੰਮੀ ਮੀਤ ਨਾ ਦਵਾਈ ਨੀ ਲੈਂਦੀ ਹੈਗੀ ਟਾਈਮ ਸਿਰ।
ਮੈਂ ਐਂ ਕਰੂੰਗੀ ਪੁੱਤ, ਹੁਣ ਮੈਂ ਵਗ ਜਾਂਦੀ ਹਾਂ, 2 ਦਿਨਾਂ ਨੂੰ ਮੈਂ ਆਉਂਗੀ, 10 ਦਿਨ ਉੱਥੇ ਲਾ ਆਊਗੀ ਮੇਰੇ ਕੋਲੇ। ਨਾਲੇ ਤਾਂ ਮੈਂ ਟਾਈਮ ਸਿਰ ਤੇ ਦਵਾਈ ਦੇ ਦਿਆ ਕਰੂੰਗੀ।
ਹੋਰ ਦਵਾਈ ਨਹੀਂ ਲੈਂਦੀ, ਦਵਾਈ ਲੈਂਦੀ ਨਹੀਂ ਹੈਗੀ।
ਆਏ ਨਹੀਂ ਉਹ ਗੱਲ ਸੁਣਦੀ, ਜੇ ਕਹੀਏ ਵੀ ਤੁਹਾਡੀ ਗੱਲ ਸੁਣੂਗੀ ਉਹ। ਦਵਾਈ ਲੈਂਦੀ ਨਹੀਂ ਪੁੱਤ, ਉਹ ਤਾਂ ਪਹਿਲੇ ਦਿਨ ਤੋਂ ਹੀ ਇਹੋ ਜਿਹੀ ਆ, ਮਸਾਂ ਦਵਾਈ ਦੇਣੀ ਪੈਂਦੀ ਸੀ ਛੋਟੀ ਹੁੰਦੀ ਨੂੰ ਵੀ।
ਨਹੀਂ ਲੈ ਭੈਣੇ, ਇਹ ਕਿਹੜੀ ਗੱਲ ਕਰਦੀ ਐ ਤੂੰ? ਨਾ ਮੈਨੂੰ ਕਿਵੇਂ ਸਿੱਟੀ ਹੋਈ ਐ, ਕੋਈ ਦੁਪਿਆਰੀ ਐ ਮੈਨੂੰ? ਮੈਂ ਆਪੇ ਸਮਝੂੰਗੀ। ਤੈਨੂੰ ਆਏ ਆ ਵੀ ਪਤਾ ਨਹੀਂ ਸਮਝਦੀ ਨਹੀਂ ਮੀਤ ਨੂੰ ਕੁਸੇ।
ਨਾ ਭੈਣ ਜੀ, ਸਿੱਟੀ ਤਾਂ ਕਿੱਥੇ ਆ, ਗੱਲ ਕਰ ਫਿਰ ਵੀ ਆਏ ਆ ਵੀ ਚੱਲ ਮੈਂ 10 ਦਿਨ ਤੂੰ ਕੰਮਾਂ ਧੰਦਿਆਂ 'ਚ ਫਿਰਦੀ ਰਹਿੰਦੀ ਹੈਂ।
ਕੋਈ ਨਹੀਂ, ਕੰਮ ਤਾਂ ਹੋ ਹੀ ਜਾਣਗੇ, ਕੰਮ ਨਹੀਂ ਮੁੱਕਦੇ ਜਿਉਂਦੇ ਜੀਆਂ ਦੇ।
ਮੈਂ ਗੌਰ ਨਾਲ ਦਵਾਈ ਦੇ ਦਿੰਦੀ, ਗੱਲ ਕੁਛ ਨਹੀਂ।
ਕੋਈ ਨਹੀਂ, ਦਵਾਈ ਤਾਂ ਮੈਂ ਵੀ ਦੇ ਦਿਆ ਕਰੂੰ ਟਾਈਮ ਸਿਰ, ਕੋਈ ਗੱਲ ਨਹੀਂ ਗੀ। ਕੰਮ ਤਾਂ ਸਾਰੀ ਉਮਰ ਹੀ ਕਰਨੇ ਹੈਗੇ, ਕੰਮ ਕਦੇ ਮੁੱਕੇ ਆ? ਜਿੱਦੇ ਮਰ ਗਏ ਉਹਦੇ ਮੁੱਕਣਗੇ।
ਕੰਮ ਤਾਂ ਕਿੱਥੇ ਮੁੱਕਦੇ ਭੈਣ ਜੀ ਆਉਂਦੇ ਜੀ ਆਉਂਦੇ।
ਦੇਖ ਭੈਣੇ, ਗੁੱਸਾ ਕਰ ਗਿੱਲਾ ਕਰ, ਮੈਂ ਤਾਂ ਨਹੀਂ ਜਾਣ ਦਿੰਦੀ। ਮੇਰਾ ਤਾਂ ਘਰ ਵੜ ਵੜ ਖਾਣ ਨੂੰ ਆਊਗਾ, ਮੈਨੂੰ ਤਾਂ ਮੇਰਾ ਤਾਂ ਜੀ ਨਹੀਂ ਲੱਗਣਾ ਮੀਤ ਬਿਨਾਂ।
ਕੋਈ ਨਾ ਭੈਣ ਜੀ, 10 ਦਿਨਾਂ ਦੀ ਤਾਂ ਗੱਲ ਆ, ਫਿਰ ਮੇਰਾ ਚਿੱਤ ਨਹੀਂ ਲੱਗਦਾ ਉਹਨੂੰ ਢਿੱਲੀ ਨੂੰ ਛੱਡ ਕੇ।
ਭੂਆ ਜਾ ਆਉਣ ਦੇ, ਕੋਈ ਗੱਲ ਨਹੀਂ, ਉਹ ਦਵਾਈ ਲੈਂਦੀ ਨਹੀਂ ਹੈਗੀ ਆਪਣੇ ਤੋਂ ਕਹੇ ਤੋਂ।
ਵੇ ਲੈ ਲੂਗੀ, ਕੋਈ ਨਹੀਂ। ਤੂੰ ਤਾਂ ਆਪ ਗੁਰਪ੍ਰੀਤ ਜਮੀ ਤੈਨੂੰ ਤਾਂ ਆਇਆ ਵੀ ਭੂਆ ਨੂੰ ਛੱਡ ਕੇ ਵਗ ਜੇ, ਮੇਰਾ ਪਿੱਛੇ ਜੀ ਨਹੀਂ ਲੱਗਦਾਗਾ।
ਆਹੋ ਪਹਿਲਾਂ ਨਾ ਹੁਣ ਆਈ ਆ ਉਹ ਤਾਂ ਫਿਰ ਪਹਿਲਾਂ ਵੀ ਲੱਗਦਾ ਸੀ ਤੇਰਾ ਜੀ।
ਆਹੋ ਕਹਿ ਤਾ। ਵੇ ਕੋਈ ਪਹਿਲਾਂ ਤਾਂ ਮੈਂ ਇਕੱਲੀ ਰਹਿੰਦੀ ਸੀ, ਮੈਨੂੰ ਸੁਭਾਅ ਪੈ ਰਿਹਾ ਸੀ ਮੈਂ ਇਕੱਲੀ ਰਹਿੰਦੀ ਹਾਂ। ਹੁਣ ਜਦੋਂ ਘਰ ਦੇ ਵਿੱਚ ਆਪਾਂ ਕਾਇ ਜੀ ਹੋ ਗਏ ਤੇ ਹੁਣ ਸੁੱਖ ਨਾਲ ਪਰਿਵਾਰ ਵੱਧ ਗਿਆ, ਹੁਣ ਤਾਂ ਹੀ ਨਹੀਂ ਮੇਰਾ ਜੀ ਲੱਗਦਾ।
ਫਿਰ ਜੋ ਬਿਮਾਰ ਆ ਗਈ, ਮੇਰੀ ਗੱਲ ਸੁਣ, ਫਿਰ ਹੋਰ ਹੱਲ ਹੀ ਨਹੀਂ ਜੋ ਦਵਾਈ ਤਾਂ ਲੈਂਦੀ ਨਹੀਂ।
ਬੇ ਚੰਗਾ ਗੁਰਪ੍ਰੀਤ, ਤੂੰ ਤਾਂ ਆਪ ਘਰੋਂ ਕੱਢ ਕੇ ਰਾਜੀ ਆਂਗਾ।
ਨਾਲੇ ਭੈਣ ਜੀ ਚਿੱਤ ਢਿੱਲਾ ਉਹਦਾ ਹੈਂ, ਕੁਛ ਮਨ ਬਦਲ ਜਾਂਦਾ ਗਾ ਬੁੜੀ ਦਾ, ਜੇ ਮੈਂ 4 ਦਿਨ ਲੈ ਕੇ ਜਾਊਂਗੀ ਤਾਂ।
ਚੱਲ ਕੋਈ ਨਹੀਂ, ਵਿੱਚ ਦੀ ਗੇੜਾ ਮਾਰਦੀ।
ਹੈਂ ਆ ਦੇਖ ਲੈ ਭੈਣ ਜੀ, ਜੇ ਉਹਦਾ ਚਿੱਤ ਠੀਕ ਹੁੰਦਾ ਤਾਂ ਮੇਰੇ ਨਾਲ ਗੱਲਾਂ ਕਰਦੀ, ਅੱਗੇ ਘੰਟਾ ਘੰਟਾ 2-2 ਘੰਟੇ ਅਸੀਂ ਗੱਲਾਂ ਬਾਤਾਂ ਕਰਦੀਆਂ, ਅੱਜ ਦੇਖ ਲਾ ਉਹ ਪਈ ਹੈਗੀ।
ਨਹੀਂ ਭੈਣੇ, ਮੈਂ ਤੈਨੂੰ ਐਂ ਕਹਿੰਦੀ ਸੀ, ਠੰਡ ਦਾ ਟਾਈਮ ਹੈ, ਪਹਿਲਾਂ ਤਾਂ ਇੱਥੋਂ ਜਾਏਂਗੀ ਹਿਬੜ ਹਿਬੜ ਕਰਦੀ, ਫੇਰ ਤੂੰ ਛੱਡਣ ਆਏਂਗੀ। ਮੈਂ ਨਾ ਘਿਓ ਨੂੰ ਕਹਿ ਰੱਖਿਆ, ਘਿਓ ਲਿਆ ਕੇ ਰਲਾ ਕੇ ਮੈਂ ਉਹਨੂੰ ਆਪੇ ਠੀਕ ਕਰ ਦੂੰਗੀ।
ਦੇਖ ਲੈ ਭੈਣੇ, ਮਰਜ਼ੀ ਹੈ ਤੇਰੀ, ਮੈਂ ਤਾਂ ਕਹਿੰਦੀ ਸੀ 4 ਦਿਨ।
ਤੇ ਮਰਜ਼ੀ ਤਾਂ ਮੇਰੇ ਕੋਈ ਐ, ਜੇ ਧੀ ਐ ਮੇਰੀ, ਮੈਂ ਝੋਲੀ ਪਾ ਕੇ ਲਈਆਂ ਉਹਨੂੰ।
ਝੋਲੀ ਤਾਂ ਪਾ ਕੇ ਲਿਆਈ ਆਂ ਭੈਣੇ, ਮੈਂ ਕਿਹੜਾ ਵੇਚਤੀ ਹੈਂ, ਝੋਲੀ ਪਾ ਕੇ ਲਿਆਈ ਆਂ।
ਲੈ ਆਹ ਕਿਹੜੀਆਂ ਗੱਲਾਂ ਕਰਦੀ ਐ ਤੂੰ? ਮੈਂ ਤੈਨੂੰ ਵੇਚਣ ਬਾਰੇ ਕਿਹਾ, ਤੂੰ ਤਾਂ ਆਪਣੇ ਪੁੱਠੀਆਂ ਗੱਲਾਂ ਕਰਦੀ ਐ।
ਗੱਲਾਂ ਤਾਂ ਭੈਣ ਜੀ ਤੁਸੀਂ ਕਰਨ ਲੱਗ ਰਹੇ ਹੋ ਹੈਂ, 10 ਦਿਨ ਆਖਿਆ ਤਾਂ ਕਹਿੰਦੀ ਹੈ ਕਿ ਮੈਂ ਸਾਂਭ ਲੂੰਗੀ।
ਚੱਲ ਭੈਣੇ, ਤੇਰੀ ਮਰਜ਼ੀ ਐ, ਤੂੰ ਤਾਂ ਫਿਰ ਬੋਲੀ ਜਾਂਦੀ ਐ, ਬੜਬੜ ਕਰੀ ਜਾਂਦੀ ਐ।
ਮੈਂ ਕਿਹੜਾ ਰੋਜ਼ ਹੀ ਕਹਿੰਦੀ ਸੀ ਪੁੱਤ ਜੇ ਢਿੱਲੀ ਐ ਤਾਂਹੀਓ ਕਹਿੰਦੀ ਆ ਮੈਂ।
ਨਾ ਲੈ ਜੀ, ਲੈ ਜੀ, ਮੈਂ ਲੈ ਜੀ, ਕੋਈ ਨੀ।
ਹੈਂ, ਉਹੀ ਤੇਰੀ ਭੂਆ ਦੀਆਂ ਉਹੀ ਗੱਲਾਂ ਰਹੀਆਂ।
ਇੱਥੇ ਨੀ ਲੋਟ ਹੁੰਦੀ ਹੈਗੀ ਉਹ।
ਹੈਂ, ਇਹੀ ਗੱਲ ਤਾਂ ਮੈਂ ਕਹਿੰਦੀ ਸੀ ਵੀ ਇੱਥੇ ਕਿੱਥੋਂ ਲੋਟ ਹੋਊਗੀ।
ਸਾਡੇ ਤਾਂ ਕਲੇਸ਼ ਵੱਧ ਰਹਿੰਦਾ ਗਾ, ਖੁਸ਼ੀ ਘੱਟ ਹੁੰਦੀ ਸਾਡੇ ਤਾਂ ਇੱਥੇ।
ਐਂ ਤਾਂ ਪੈ ਜਾਂਦੀ ਹੈ ਫਿਰ ਉਹ, ਹੋਰ ਕੀ ਕਰੇ, ਚਿੱਤ ਢਿੱਲਾ ਜਦੋਂ ਉਹਦਾ ਕੁਛ ਇਹ ਬੁੜਬੁੜ ਕਰਦੀ ਹੋਊ।
ਬੋਲਣੋਂ ਨਹੀਂ ਹਟਦੇ, ਬੋਲਣੋਂ ਇਹਨੂੰ ਹਟਦੇ, ਬਸ ਦੋਨੇ ਇੱਕੋ ਜਿਹੇ ਹੋ ਜਾਂਦੀਆਂ ਨੇ।
ਐਂ ਕਰ ਪੁੱਤ ਬਣ ਕੇ, ਤੂੰ ਕਹੀਂ ਉਹਨੂੰ। ਮੀਤ।
ਹਾਂ ਮਾਂ।
ਐਂ ਕਹਿੰਦੀ ਸੀ, ਮੈਂ ਕਿਹਾ ਮੈਂ ਵਗ ਜਾਂਦੀ ਹੁਣ। ਹੈਂ,
ਮਾਂ 2 ਦਿਨ ਹੋਰ ਰਹਿ ਜਾਂਦੀ।
ਕਿੱਥੇ ਪੁੱਤ, ਸਮਾਂ ਤੈਨੂੰ ਮੈਂ ਕਹਿੰਦੀ ਸੀਗੀ ਵੀ ਮੇਰੇ ਨਾਲ ਵਗ ਚੱਲਦੀ ਤੂੰ, ਮੇਰਾ ਤੈਨੂੰ ਪਤਾ ਤਾਂ ਹੈਗਾ ਘਰੇ ਨਹੀਂ ਸਰਦਾ।
ਮਾਂ ਮੇਰਾ ਲੋਟ ਨਹੀਂ ਆਉਂਦਾ, ਤੈਨੂੰ ਪਤਾ ਨਹੀਂ ਸਾਡੇ ਘਰ ਦੇ ਮਾਹੌਲ ਬਾਰੇ।
ਉਹ ਤਾਂ ਮੈਂ ਸਮਝਦੀ ਹਾਂ ਤੇਰੀ ਗੱਲ, ਪਰ ਫਿਰ ਵੀ ਮੈਨੂੰ ਐ ਸੀ ਮੈਂ ਢਿੱਲੀ ਮੱਠੀ ਆ ਉੱਥੇ, ਚੱਲ ਤੇਰੀ ਦੇਖਭਾਲ ਕਰ ਲੈਂਦੀ ਮੈਂ।
ਮਾਂ ਪਤਾ ਕੀ ਹੈਗਾ, ਜੇ ਇੱਥੇ ਫੁੱਫੜ ਨਾ ਹੁੰਦਾ ਨਾ ਫਿਰ ਮੈਂ ਵਗ ਜਾਂਦੀ, ਪਰ ਜਿੰਨਾ ਚਿਰ ਫੁੱਫੜ ਆ ਮੈਂ ਨਹੀਂ ਜਾਂਦੀ।
ਇੱਕ ਤਾਂ ਬੈਠੀ ਬੈਠੀ ਸੀ, ਨਾਲ ਉਹ ਵੀ ਆ ਕੇ ਬੈਠ ਗਿਆ।
ਹੋਰ ਤੈਨੂੰ ਨਹੀਂ ਪਤਾ, ਪਹਿਲਾਂ ਲੱਖ ਰੁਪਇਆ ਗੁਰਪ੍ਰੀਤ ਨੇ ਐਂ ਚੱਕ ਕੇ ਫੜਾਤਾ।
ਮੇਰਾ ਭੋਲਾ ਜਮਾਈ ਆ ਬੜੀਏ, ਖਾਈ ਜਾਂਦੇ ਨੇ ਇਹ, ਪਤਾ ਨਹੀਂ ਕਿੱਦੇ ਖਹਿੜਾ ਛੁੱਟੂਗਾ ਇਹਨਾਂ ਨਾਲ।
ਹੋਰ ਇਹਨਾਂ ਦਾ ਐ ਨਹੀਂ ਪਤਾ ਗਾ, ਮੁੜ ਕੇ ਫਿਰ ਹੋਰ ਪੈਸੇ ਮੰਗਣ ਲੱਗ ਜਾਣੇ ਤਾਂ ਚੱਕ ਕੇ ਫੜਾ ਦਿੰਦੇ ਨੇ ਉਹਦੀ, ਨਾ ਤਾਂ ਦੱਸਦੇ ਨੇ ਨਾ ਪੁੱਛਦੇ ਨੇ ਮੈਨੂੰ।
ਤੇਰੀ ਗੱਲ ਤੇਰੀ ਸਹੀ ਆ। ਹੁਣ ਊਂ ਤਾਂ ਮੈਂ ਕਹਿ ਤਾ ਇਹਨਾਂ ਨੂੰ, ਮੈਂ ਕਿਹਾ ਭਾਈ ਧਿਆਨ ਰੱਖਿਓ, ਦੇਖ ਲਓ ਫਿਰ ਨਹੀਂ ਜੇ ਕੋਈ ਹੀਮ ਕੀਮ ਹੋ ਗਈ, ਮੈਂ ਇਹਨਾਂ ਦਾ ਖਹਿੜਾ ਨਹੀਂ ਛੱਡਣਾ।
ਹੋਰ
ਨਾਲੇ ਪੁੱਤ ਤੂੰ ਮਾੜਾ ਜਿਹਾ ਖਾ ਪੀ ਲਿਆ ਕਰ, ਤੂੰ ਤਾਂ ਜਮੀ ਨਹੀਂ ਆਪਦੀ ਦੇਹ ਬੰਨੀ ਦੇਖਦੀ।
ਮਾਂ ਪਤਾ ਨਹੀਂ ਕਾਹਤੋਂ ਕਾਹਨੂੰ ਨੀ ਦੇਖਦੀ ਗੀ, ਮੈਂ ਤਾਂ ਚਾਰ ਚਾਰ ਤਾਂ ਮੈਂ ਰੋਟੀਆਂ ਖਾਂਦੀ ਹਾਂ ਦੋ ਟਾਈਮ, ਵਧੀਆ ਚਾਹ ਪਾਣੀ ਦੁੱਧ ਬਾਅਦ ਸਾਰਾ ਕੁਝ ਪੀਂਦੀ ਹੈਗੀ, ਪਤਾ ਨਹੀਂ ਮੈਨੂੰ ਐਂ ਕਿਉਂ ਹੋਈ ਜਾਂਦਾ ਗਾ।
ਤੂੰ ਦਵਾਈ ਟਾਈਮ ਤੇ ਲੈ ਲਿਆ ਕਰ। ਗੁਰਪ੍ਰੀਤ ਕਹਿੰਦਾ ਟਾਈਮ ਤੇ ਮੈਂ ਦਵਾਈ ਨਹੀਂ ਲੈਂਦੀ ਗੀ।
ਉਹ ਤਾਂ ਚੱਲ ਮਾਂ ਮੈਂ ਗੁੱਸੇ 'ਚ ਕਹਿ ਤਾ, ਦਵਾਈ ਤਾਂ ਮੈਂ ਕਿਉਂ ਨਹੀਂ ਲੈਂਦੀ, ਦਵਾਈ ਤਾਂ ਮੈਂ ਲੈਂਦੀ ਹੈਗੀ। ਉਹ ਤਾਂ ਮੈਨੂੰ ਐਂ ਗੁੱਸਾ ਸੀਗਾ ਗੁਰਪ੍ਰੀਤ ਤੇ ਵੀ ਉਹਨੇ ਮੈਨੂੰ ਦੱਸਿਆ ਨੀਗਾ, ਮੈਥੋਂ ਬਿਨਾਂ ਪੁੱਛੇ ਪੈਸੇ ਦੇ ਦਿੱਤੇ। ਫਿਰ ਨਾਲੇ ਲੱਖ ਰੁਪਈਆ ਮਾਂ ਥੋੜਾ ਨਹੀਂ ਹੁੰਦਾ ਗਾ।
ਦਵਾਈ ਪੁੱਤ ਬਣ ਕੇ ਟਾਈਮ ਨਾਲ ਲੈ ਲਿਆ ਕਰ। ਦਾਦੇ ਮੰਗਾਵੇ, ਹੁਣ ਜਿਹੜਾ ਕਰਤਾ ਉਹਨੇ ਕੰਮ ਕਰਤਾ, ਹੁਣ ਉਹਨੂੰ ਕੀ ਕਹੀਏ? ਹੈਂ, ਇਹ ਤਾਂ ਇਹਨਾਂ ਨੇ ਤਾਂ ਚੂੰਡ ਚੂੰਡ ਖਾ ਲਿਆ ਉਹ ਸਮਾਂ।
ਦਵਾਈ ਤਾਂ ਮੈਂ ਲੈ ਲੈਂਦੀ ਆ ਮਾਂ, ਫਿਰ ਦਵਾਈ ਦਾ ਵੀ ਕੀ ਕਰਾਂ, ਚੱਕਰ ਤਾਂ ਮੈਨੂੰ ਫੇਰ ਨਹੀਂ ਆਉਣੋਂ ਹਟਦੇ ਗੇ।
ਮੈਂ ਗੁਰਪ੍ਰੀਤ ਨੂੰ ਕਹਿ ਕੇ ਦੇਖ ਲੈਂਦੀ ਹਾਂ, ਕੋਈ ਹੋਰ ਡਾਕਟਰ ਬਦਲ ਕੇ ਦੇਖ ਲੈਂਦੇ ਹਾਂ। ਤਾਂਹੀਓ ਮੈਂ ਤੈਨੂੰ ਕਹਿੰਦੀ ਸੀ ਵੀ ਮੇਰੇ ਨਾਲ ਵਗ ਚੱਲ।
ਇੱਕ ਟਾਈਮ ਤਾਂ ਮੈਂ ਮਾਂ ਜਮਾਂ ਐ ਸਹੀ ਹੋ ਜਾਂਦੀ ਹਾਂ ਵੀ ਮੈਨੂੰ ਤਾਂ ਕੁਝ ਹੋਇਆ ਹੀ ਨੀਗਾ, ਤੇ ਇੱਕ ਟਾਈਮ ਐ ਲੱਗਦਾ ਵੀ ਸਰੀਰ ਡਿੱਗੂ ਡਿੱਗੂ ਕਰੀ ਜਾਂਦਾ ਰਹਿੰਦਾ ਗਾ।
ਹੈਂ, ਕੀ ਹੋ ਰਿਹਾ ਇਹੋ ਜਿਹਾ? ਇਹੋ ਜਿਹੀ ਕਿਹੜੀ ਬਿਮਾਰੀ ਹੈ ਜਾਏ ਖਾਣੇ ਦੀ ਜਿਹੜੀ ਮੂੰਹ ਸਿਰ ਹੀ ਨਹੀਂ ਬਣਦਾ?
ਮੈਨੂੰ ਤਾਂ ਆਪ ਨੀ ਕੁਛ ਸਮਝ ਆ ਰਹੀ ਗੀ।
ਹੈਂ,
ਉਹ ਡਾਕਟਰ ਕਹਿੰਦਾ ਖੂਨ ਘੱਟ ਹੈਗਾ, ਮੈਂ ਕਿਹਾ ਤਾਂ ਹੀ ਨਾ ਹੋ ਗਿਆ ਹੋਵੇ, ਹੁਣ ਤਾਂ ਮੈਂ ਦਵਾਈ
ਤੂੰ ਪੁੱਤ ਖਾ ਪੀ ਲਿਆ ਕਰ ਕੁਛ,
ਖਾਂਦੀ ਤਾਂ ਹੁੰਨੀ ਆ ਮਾਂ ਹੁਣ ਮੈਂ।
ਤੂੰ ਆਪਦੀ ਦੇਹ ਦਾ ਵੀ ਧਿਆਨ ਰੱਖ ਲਾ, ਸਿਹਤ ਦਾ ਮਾੜੇ ਮੋਟਾ।
ਨਾਲੇ ਮੈਂ ਕਿਹੜਾ ਕੋਈ ਦੂਜਾ ਅੱਲ ਵੱਲ ਚੀਜ਼ਾਂ ਖਾਂਦੀ ਹੈਗੀ।
ਨਾਲੇ ਮੇਰੀ ਗੱਲ ਸੁਣ ਲੈ ਤੂੰ, ਇਹਨਾਂ ਦੇ ਨਾ ਗੱਲਾਂ 'ਚ ਆ ਕੇ ਬਾਹਲੀ ਟੈਨਸ਼ਨ ਨਾ ਲਿਆ ਕਰ।
ਨਾ ਨਾ ਮਾਂ,
ਤੂੰ ਲੈਨੀ ਆ ਟੈਨਸ਼ਨ, ਮੈਨੂੰ ਪਤਾ ਗਾ ਤੇਰਾ।
ਮੈਨੂੰ ਤਾਂ ਬਸ ਆਹੀ ਟੈਨਸ਼ਨ ਆ ਵੀ ਗੁਰਪ੍ਰੀਤ ਇਹਨਾਂ ਦੀਆਂ ਗੱਲਾਂ 'ਚ ਬਾਹਲਾ ਹੁੰਦਾ।
ਗੱਲ ਨਹੀਂ ਸੁਣਦਾ ਮੇਰੀ।
ਖਬਰਾਂ ਕੀਜਾ ਵੱਢੜੀ ਨੇ ਘੋਲ ਕੇ ਪਾ ਰੱਖਿਆ ਪੁੱਤ ਸਿਰ 'ਚ, ਹੁਣ ਕੀ ਕਰੀਏ?
ਨਾ ਮਾਂ, ਭੂਆ ਹੁਣ ਤਾਂ ਭੂਆ ਨੂੰ ਕਹਿਣ ਨੂੰ ਐਵੇਂ ਤਾਂ ਕਿਹਾ ਵੀ ਨਹੀਂ ਜਾਂਦਾ ਹਨਾ। ਭੂਆ ਤਾਂ ਹੁਣ ਸਹੀ ਹੈ ਮੇਰੇ ਨਾਲ, ਭੂਆ ਤਾਂ ਸਹੀ ਰਹਿੰਦੀ ਹੈਗੀ।
ਜਿਹੜੀਆਂ ਪਹਿਲਾਂ ਕਰਦੀ ਰਹੀ ਆ ਨਾ, ਭਾਵੇਂ ਸਹੀ ਆ, ਪਰ ਮੈਨੂੰ ਇਹ 'ਤੇ ਤਸੱਲੀ ਨਹੀਂ, ਮੈਨੂੰ ਯਕੀਨ ਭੋਰਾ ਨਹੀਂ ਹੈਗਾ ਇਹ 'ਤੇ।
ਨਹੀਂ ਮਾਂ, ਉਹ
ਤੂੰ ਕਰਕੇ ਬੈਠ ਜਾਂਦੀ ਆ ਯਕੀਨ, ਤੂੰ ਯਕੀਨ ਨੇ ਮਾਰੀ ਹੋਈ ਆ, ਪਰ ਮੈਨੂੰ ਯਕੀਨ ਨਹੀਂ ਇਹਨਾਂ ਦਾ ਆਉਂਦਾ।
ਮੈਂ ਜਿੱਦੇ ਦੀ ਨਹੀਂ ਮਾਂ, ਜਿੱਦੇ ਦੀ ਬਿਮਾਰ ਆ ਨਾ, ਆਪ ਵਿਚਾਰੀ ਮੂਹਰੇ ਹੋ ਕੇ ਕੰਮ ਕਰਦੀ ਰਹਿੰਦੀ ਹੈਗੀ, ਆਪ ਹੀ ਕੱਪੜੇ ਧੋਂਦੀ ਹੈਗੀ, ਆਪ ਹੀ ਚਾਹ ਪਾਣੀ ਦਾ ਕਰਦੀ ਹੈ। ਮੈਨੂੰ ਤਾਂ ਲੋੜ ਹੀ ਨਹੀਂ ਪੈਂਦੀ ਸਮਾਂ ਦੀ, ਮੈਨੂੰ ਤਾਂ ਪਈ ਨੂੰ ਉਠਾਉਂਦੀ ਵੀ ਨਹੀਂ।
ਮੈਨੂੰ ਤਾਂ ਇੰਝ ਲੱਗਦੀ ਆ ਹਜੇ ਵੀ ਵੀ ਜਿਵੇਂ ਮਿੱਠੋਂ ਮਾਸੀ ਹੁੰਦੀ ਹੈ ਇਹ।
ਚਲੋ ਬੰਦਾ ਰੰਗ ਤਾਂ ਦਿਖਾਈ ਦਿੰਦਾ ਹੁੰਦਾ, ਅੱਜ ਨਹੀਂ ਤਾਂ ਕੱਲ੍ਹ ਨੂੰ ਪਤਾ ਲੱਗ ਜੂਗਾ। ਪਰ ਮੈਨੂੰ ਲੱਗਿਆ ਨੀਗਾ ਕਿ ਬਹੁਤ ਟਾਈਮ ਹੋ ਗਿਆ, ਜੇ ਕਹਿਣਾ ਹੀ ਹੁੰਦਾ ਫਿਰ ਮੈਨੂੰ ਕਹੀ ਨਾ ਦਿੰਦੀ। ਕੁਛ ਨਹੀਂ ਬੋਲੀ ਮੈਨੂੰ ਤਾਂ।
ਗੁਰਪ੍ਰੀਤ ਨੂੰ ਕਹਿ ਦਿੰਦੇ ਆ ਗੱਡੀ ਗੁੱਡੀ ਤੇ ਲੈ ਜਾਂਗੇ ਫਿਰ ਤੈਨੂੰ। ਨਹੀਂ ਜੇ ਨਹੀਂ ਤੁਰਿਆ ਜਾਂਦਾ ਹੈਂ।
ਕੋਈ ਨਾ ਮਾਂ, ਦੇਖ ਲੈਂਦੀ ਹਾਂ। ਨਾ ਨਾ, ਕੋਈ ਨਾ, ਹੁਣ ਤਾਂ ਮੈਂ ਠੀਕ ਐ ਤਾਂ।
ਚੱਲ ਦੋ ਚਾਰ ਦਿਨ ਦੇਖ ਤੂੰ ਆ ਦਵਾਈ ਟਾਈਮ ਸਿਰ ਤੇ, ਟਾਈਮ ਸਿਰ ਤੇ ਦਵਾਈ ਲੈ, ਫਿਰ ਦੇਖਦੇ ਆ, ਫਿਰ ਨਹੀਂ ਡਾਕਟਰ ਬਦਲਾਂਗੇ।
ਹਾਂ, ਕੋਈ ਨਾ, ਅਸੀਂ ਮਾਰ ਜਾਂਗੇ ਗੇੜਾ ਤੁਹਾਡੇ ਕੋਲੇ, ਆ ਜਾਂਗੇ ਅਸੀਂ ਦੋਨੇ ਜੀ। ਹੂੰ ਹੂੰ। ਜਦੋਂ ਫੁੱਫੜ ਵਗ ਗਿਆ ਉਹਦੀ ਆ ਜਾਊਂ ਮੈਂ। ਮੈਨੂੰ ਫੁੱਫੜ ਨੂੰ ਭੇਜ ਦੇਣ ਦੇ ਮਾਂ ਬਣ ਕੇ।
ਖਬਰਾਂ ਕਿੱਦੇ ਜਾਊਗਾ ਇਹ, ਉੱਥੋਂ ਆ ਕੇ ਬੈਠਾ। ਹੂੰ।
ਕੋਈ ਨਾ, ਮੈਂ ਆਪੇ ਕਹਿ ਦੂੰ, ਨਾਲੇ ਤੁਸੀਂ ਹੁਣ ਐਵੇਂ ਨਾ ਜਾਇਓ, ਗੁਰਪ੍ਰੀਤ ਆਪੇ ਹੀ ਛੱਡ ਆਊਗਾ ਸਾਨੂੰ।
ਕੋਈ ਨਾ ਪੁੱਤ, ਕਿਹਾ ਤਾਂ ਹੈਗਾ ਮੈਨੂੰ ਗੁਰਪ੍ਰੀਤ ਨੇ, ਕਹਿੰਦਾ ਮਾਂ ਮੈਂ ਛੱਡ ਕੇ ਆਉਣਾ ਤੈਨੂੰ, ਚੜਾਇਆ ਆਊਗਾ ਕਹਿੰਦਾ ਮੈਂ ਬੱਸ ਤੇ।
ਹੂੰ ਹੂੰ ਹੂੰ। ਤੇ ਹੋਰ ਬਾਈ ਦਾ ਫੋਨ ਆਇਆ ਸੀਗਾ, ਠੀਕ ਹੈਗਾ?
ਹਾਂ ਠੀਕ ਆ, ਵਧੀਆ।
ਹਾਂ, ਉਹ ਤਾਂ ਮੈਂ ਵੀ ਗੱਲ ਕੀਤੀ ਸੀਗੀ, ਮੁੜ ਕੇ ਕੰਮ ਜੇ ਚੁਲਝਿਆ ਪਿਆ ਸੀ, ਮੁੜ ਕੇ ਫਿਰ ਕਹਿੰਦਾ ਮੈਂ ਵੀ ਫੇਰ ਕਰੂੰਗਾ।
ਆਵਾਂਗੇ ਹੁਣ, ਆਉਣ ਵਾਲਾ ਹੀ ਆ।
ਅੱਛਾ।
ਹਾਂ, ਥੋੜ੍ਹੇ ਜਿਹੇ ਦਿਨਾਂ ਨੂੰ ਆ ਜਾਊਗਾ, ਫਿਰ ਅਸੀਂ ਗੇੜਾ ਮਾਰ ਕੇ ਜਾਵਾਂਗੇ ਮਾਂ ਪੁੱਤ ਦੋਨੇ।
ਚਲ ਆ ਜੇ, ਮੈਨੂੰ ਵੀ ਮਿਲ ਜੇ। ਹਾਂ, ਐਂ ਕਰ ਲਿਓ।
ਹੂੰ।
ਠੀਕ ਹੈ।
ਹੋਰ ਭੈਣ ਜੀ, ਉੱਥੇ Pind ਸਾਰਾ ਪਰਿਵਾਰ ਤੁਹਾਡਾ ਠੀਕ ਹੈਗਾ?
ਹਾਂ ਠੀਕ ਠਾਕ ਆ ਬਾਈ ਜੀ।
ਬਸ ਤਿਆਰੀ ਕਰ ਲਈ ਫਿਰ ਜਾਣ ਦੀ ਹੈਂ?
ਹੋਰ ਮੈਂ ਤਾਂ ਰਾਤ ਮਸਾਂ ਰਹੀ ਆ, ਉਹ ਤਾਂ ਗੁਰਪ੍ਰੀਤ ਬਾਹਲਾ ਕਹਿਣ ਲੱਗ ਗਿਆ, ਕਹਿੰਦਾ ਮੰਮੀ ਰਹੋ ਅੱਜ ਦਾ ਦਿਨ, ਉਹਦਾ ਕਰਕੇ ਰਹਿ ਗਈ, ਮੇਰੇ ਕਿੱਥੇ ਟਾਈਮ ਲੱਗਦਾ ਨਹੀਂ ਰਹਿਣ ਦਾ।
ਉਹ ਮੇਰੀ ਗੱਲ ਸੁਣੋ, ਅੱਜ ਜਵਾਕਾਂ ਜੱਲਿਆਂ ਕੋਲੇ ਰਹਿਣ ਦਾ ਔਖਾ ਜਿਹਾ ਹੀ ਹੁੰਦਾ ਹੈ।
ਤੈਨੂੰ ਪਤਾ ਹੀ ਆ ਘਰ ਤੇ।
ਜੇ ਰਹਿੰਦੇ ਹਾਂ ਤਾਂ ਵੀ ਔਖੇ ਆ, ਜੇ ਛੱਡ ਕੇ ਜਾਂਦੇ ਹਾਂ ਤਾਂ ਮਨ ਨੂੰ ਐ ਹੋ ਜਾਂਦਾ ਵੀ ਜਵਾਕ ਇਕੱਲੇ ਨੇ, ਹੁਣ ਕਰੀਏ ਕੀ, ਅਸੀਂ ਘਰ-ਬਾਰ ਛੱਡੀ ਬੈਠੇ ਹਾਂ ਇੱਥੇ।
ਐਂ ਆ ਬਾਈ ਜੀ, ਘਰ ਬਾਰ ਤਾਂ ਛੱਡੀ ਬੈਠੇ ਹੋ, ਚੱਲ ਉਹਨਾਂ ਦੀ ਭੂਆ ਹੈਗੀ ਸੀਗੀ, ਇੱਕ ਜਣੇ ਨੂੰ ਤਾਂ ਘਰੇ ਵੀ ਨਹੀਂ ਸਰਦਾ ਨਾ, ਫਿਰ ਜਵਾਕਾਂ ਦਾ ਮਗਰ ਔਖਾ ਹੋ ਜਾਂਦਾ। ਹੁਣ ਤੁਸੀਂ ਇੱਥੇ ਦੋਨੇ ਹੀ ਬੈਠੇ ਹੋਗੇ। ਹੂੰ।
ਉਹ ਨਹੀਂ, ਐ ਨਹੀਂ ਹੈਗਾ।
ਐਂ ਘਰ ਬੰਨੀ ਵੀ ਧਿਆਨ ਮਾੜਾ ਜਿਹਾ।
ਹੁਣ ਮੇਰੀ ਗੱਲ ਸੁਣੋ ਜੀ, ਜੇ ਹੁਣ ਗੁਰਪ੍ਰੀਤ ਮੰਨ ਲਾ ਕੋਈ ਦਵਾਈ ਦੱਪਾ ਲੈਣ ਵਗ ਗਿਆ, ਕੋਈ ਹੋਰ ਕੰਮ ਹੋ ਜਾਂਦਾ ਹੈ, ਹੈਂ, ਤਾਂ ਫਿਰ ਪਿੱਛੇ ਘਰੇ ਔਖਾ ਹੈ। ਤਾਂ ਮੈਂ ਇੱਥੇ ਬੈਠਾ ਵੀ ਚੱਲ ਮੈਂ ਦੇਖ ਰੇਖ ਕਰ ਲੈਨਾ, ਨਾਲਾ ਮੋਟਾ ਖੇਤ ਬੰਨੇ ਗੇੜਾ ਮਾਰ ਲੈਨਾ ਮੈਂ। ਉਹ ਕੱਲਾ ਜਵਾਕ ਹੁਣ ਕੀ ਕਰੇ ਵਿਚਾਰਾ ਉਹ।
ਹੁਣ ਆਏ ਆ, ਉਹ ਜਵਾਕ ਸਰਨ ਕੰਮ ਧੰਦਾ ਰਹਿੰਦਾ, ਕਦੇ ਇੱਧਰ ਵਗ ਜਾ, ਇੱਧਰ ਆ ਜਾ, ਤੇ ਮੈਂ ਮਾੜੀ ਮੋਟੀ ਬਰਕਤ ਰੱਖਦੀ ਆ ਘਰੇ।
ਹੁਣ ਇਹਨੂੰ ਕੱਲੀ ਨੂੰ ਛੱਡ ਵੀ ਨਹੀਂ ਸਕਦੇ।
ਉਹਦਾ ਘਰ ਠੀਕ ਆ।
ਹੁਣ ਨਿਆਣੀ ਹੈ ਜਵਾਕੜੀ, ਕਿਹਨੂੰ ਜਾਣਦੀ ਆ ਇਹ?
ਸਮਾਂ ਮੇਰੀ ਗੱਲ ਸੁਣੋ, ਤੁਸੀਂ ਸੋਚ ਨਾ ਕਰੋ, ਅਸੀਂ ਇੱਥੇ ਹੈਗੇ ਆ, ਚੱਲ ਸਾਡੇ ਤਾਂ ਉੱਥੇ ਸਰਦਾ ਹੈਗਾ, ਹੈਂ, ਸਾਡੇ ਤਾਂ Nuh ਪੁੱਤ ਹੈਗੇ ਨੇ, ਚੱਲ ਆਪਦਾ ਸਾਂਭੀ ਜਾਂਦੇ ਨੇ ਘਰ, ਅਸੀਂ ਉੱਥੇ ਕੀ ਕਰਨਾ ਹੈਗਾ। ਅਸੀਂ ਤਾਂ ਇੱਥੇ ਬੈਠੇ ਵੀ ਚੱਲ ਜਦੋਂ ਜਵਾਕ ਆਪਦੇ ਇਹ ਪੈਰਾਂ ਸਿਰ ਹੋ ਗਿਆ ਉਦੋਂ ਚੱਲ ਵਗ ਜਾਂਗੇ।
ਜੇ ਪੇਕਿਆਂ ਦੇ ਘਰੇ ਕੋਈ ਢਿੱਲ ਮੱਠ ਹੋ ਜੇ ਤੇ ਧੀ ਕਿਵੇਂ ਜਰ ਲੂਗੀ? ਮੈਂ ਐਂ ਕਿਵੇਂ ਛੱਡ ਕੇ ਵਗ ਜਾ?
ਉਹ ਤਾਂ ਘਰ ਠੀਕ ਆ ਭੈਣ ਜੀ, ਗੱਲ ਕਰਾਏ ਆ ਵੀ ਪਿੱਛੇ ਵੀ ਮਾੜਾ ਜਿਹਾ ਧਿਆਨ ਨਾਲ, ਤੁਸੀਂ ਤਾਂ ਦੋਨੀ ਇੱਥੇ ਬੈਠੇ ਹੋ।
ਲੈ
ਉਹ ਭਾਈ,
ਉਹਨਾਂ ਦਾ ਵੀ ਧਿਆਨ ਰੱਖ ਲਓ ਜਿਹੜੇ ਪਿੱਛੇ ਨੇਗੇ।
ਉਹ ਭੈਣ ਜੀ,
ਚੱਲ ਭੈਣ ਜੀ ਹੈਗੀ ਹੈਗੀ ਹੈਂ, ਧਿਆਨ ਰੱਖੀ ਜਾਂਦੇ।
ਤੁਸੀਂ ਭੈਣ ਜੀ ਸਮਝਦੇ ਕਿਉਂ ਨਹੀਂ? ਤੁਸੀਂ ਸਮਝਦੇ ਕਿਉਂ ਨਹੀਂ? ਉਹ ਹੁਣ ਗੁਰਪ੍ਰੀਤ ਨੂੰ ਵਿਚਾਰੇ ਨੂੰ ਅਸੀਂ ਔਖਾ ਕਰ ਦਈਏ, ਉਹ ਜਵਾਕ ਦੇ ਮਾਰੇ ਅਸੀਂ ਇੱਥੇ ਬੈਠੇ ਆਂਗੇ।
ਹੁਣ ਤੈਨੂੰ ਪਤਾ ਉਹ ਜਵਾਕ ਟੈਨਸ਼ਨ ਲੈ ਜੂ ਵੀ ਮੇਰੀ ਭੂਆ ਹੁਣ ਔਖੇ ਟਾਈਮ ਤੇ ਛੱਡ ਕੇ ਵਗ ਗਈ ਮੈਨੂੰ।
ਹਾਂ, ਐ ਹੁਣ ਅਸੀਂ ਕਿਵੇਂ ਵਗ ਜਾਈਏ ਦੱਸੋ?
ਐਂ ਤਾਂ ਮੈਂ ਵੀ ਨੀ ਭੈਣ ਜੀ ਕਹਿੰਦੀ ਵੀ ਤੂੰ ਔਖੇ ਟਾਈਮ ਤੇ ਜਾਓ, ਮੈਂ ਤਾਂ ਐਂ ਕਹਿੰਦੀ ਆ, ਭਾਈ ਜੀ ਨੂੰ ਕਹਿੰਦੀ ਸੀਗੀ ਚੱਲ ਤੂੰ ਤਾਂ ਹੈਗੀ ਆ।
ਨਾਲੇ ਤੂੰ ਹੀ ਕਹਿ ਦੇਂਗੀ, ਨਾਲੇ ਤੂੰ ਹੀ ਕਹਿ ਦੇਂਗੀ ਚਾਰ ਦਿਨਾਂ ਨੂੰ, ਪਹਿਲਾਂ ਭੂਆ ਇੱਥੇ ਬੈਠੀ ਸੀ ਤੇ ਜਦੋਂ ਮੇਰੀ ਧੀ ਢਿੱਲੀ ਹੋ ਗਈ ਤੇ ਹੁਣ ਬਾਗੀ ਚੱਕ ਕੇ ਚੁੰਨੀ।
ਹੈਂ।
ਉਹ ਫਿਰ ਮੰਨ ਲਓ ਹੁਣ ਤਾਂ ਤੁਸੀਂ ਤਾਂ ਇਹ ਗੱਲ ਕਹੀ ਜਾਂਦੇ ਹੋ, ਫਿਰ ਚਾਰ ਰਿਸ਼ਤੇਦਾਰ ਸਾਨੂੰ ਉਲਾਂਭੇ ਦੇਣਗੇ ਕੱਲ ਨੂੰ ਕੋਈ ਢਿੱਲ ਮੱਸ ਜ਼ਿਆਦਾ ਹੈ, ਇੱਥੇ ਮੌਕੇ ਤੇ ਕੋਈ ਹੋਵੇ ਨਾ, ਜਵਾਕ ਕਿੱਧਰ ਕਿੱਧਰ ਭੱਜੂਗਾ। ਹੁਣ ਮੈਂ ਉਹਦੇ ਨਾਲ ਤਾਂ ਖੜ ਜਾਂਦਾ।
ਉਹੀ ਤਾਂ ਗੱਲ ਆ, ਬਾਰ ਬਾਰ ਘਰ ਆਏਗਾ।
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਗੱਲ ਦਾ ਜਵਾਬ ਦਿਓ, ਗੁਰਪ੍ਰੀਤ ਵਿਚਾਰਾ ਖੇਤ ਦਾ ਕੰਮ ਦੇਖੇ ਜਾਂ ਇਹ ਮੀਤ ਦੀ ਢਿੱਲ ਮੱਸ ਦੇਖੇ, ਮੈਨੂੰ ਐਂ ਦੱਸੋ ਤੁਸੀਂ।
ਹੁਣ ਕੁੜੀ ਛੱਡੀ ਤਾਂ ਤੁਹਾਡੇ ਸਹਾਰੇ ਹੈ ਜੀ। ਹੈਂ, ਮੈਂ ਤਾਂ ਭੈਣ ਜੀ ਨੂੰ ਕਿਹਾ ਸੀ, ਮੈਂ ਕਿਹਾ 10 ਦਿਨ ਮੈਂ ਲੈ ਜਾਂਦੀ ਆ, ਇਹ ਕਹਿੰਦੀ ਮੈਂ ਨਹੀਂ ਜਾਣ ਦਿੰਦੀ।
ਉਹ ਮੇਰੀ ਗੱਲ ਸੁਣੋ, ਹੁਣ ਤੁਹਾਡੇ ਉੱਥੇ Pind ਦਾ ਕੰਮ ਹੈ, ਤੁਸੀਂ ਉੱਥੇ ਲੈ ਤਾਂ ਜਾਓਗੇ, ਮੰਨ ਲੈ ਢਿੱਲ ਮੱਸ ਕੋਈ ਵੱਧ ਹੋ ਜੇ, ਤੁਸੀਂ ਕਿੱਧਰ ਨੂੰ ਚੱਕੋਗੇ ਦੱਸ? ਇੱਥੇ ਤਾਂ ਸਾਨੂੰ ਤਾਂ ਨੇੜੇ ਹੈ ਸ਼ਹਿਰ, ਅਸੀਂ ਤਾਂ 2 ਮਿੰਟ ਲਾਉਂਦੇ ਹਾਂ ਗੱਡੀ ਤੇ ਜਾਣ ਨੂੰ।
ਐਂ ਆ ਭਾਈ ਜੀ, ਮੇਰਾ ਵੀ ਨਹੀਂ ਦਿਲ ਲੱਗਦਾ ਜਦੋਂ ਉਹਨੂੰ ਹੁਣ ਢਿੱਲੀ ਨੂੰ ਛੱਡ ਕੇ ਜਾਊਂਗੀ, ਮੇਰੀ ਸੁਰਤ ਇਹਦੇ 'ਚ ਪਈ ਰਹੂਗੀ।
ਚੱਲ ਕੋਈ ਨੀ, ਸਾਨੂੰ ਕਿਹੜਾ ਛਿੱਟੀ ਹੈਗੀ ਹੈ ਵੀ ਦੁਪਿਆਰੀ ਐ, ਤੇਰੇ ਨਾਲੋਂ ਵੱਧ ਕੇ ਪਿਆਰ ਕਰਦੇ ਆ। ਹਜੇ ਤੂੰ ਤਾਂ ਢਿੱਡੋਂ ਜੰਮੀ ਐ, ਇੰਨਾ ਪਿਆਰ ਨਹੀਂ ਕਰਦੀ ਜਿੰਨਾ ਪਿਆਰ ਉਹਦਾ ਮੈਂ ਕਰਦੀ ਐ।
ਤੈਨੂੰ ਕੀ ਪਤਾ ਵੀ ਮੈਂ ਕਿੰਨਾ ਕੁ ਪਿਆਰ ਕਰਦੀ ਆ ਉਹਨੂੰ, ਹੈਂ।
ਉਹ ਚੱਲ ਹੁਣ ਤੁਸੀਂ ਕਾਹਨੂੰ ਇਹ ਗੱਲਾਂ ਤੇ ਬਹਿਸ 'ਚ ਪੈ ਗਏ?
ਇਹ ਮੈਨੂੰ ਮੇਰਾ ਦਿਲ
ਉਹ ਭੈਣ ਜੀ ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਸਾਰੀ ਸਮਝਦਾ ਵੀ ਮਾਂ ਪਿਓ ਦਾ ਮਨ ਖੜਦਾ ਨਹੀਂ ਹੁੰਦਾ, ਪਰ ਅਸੀਂ ਵੀ ਉਹਦੇ
ਫਿਰ ਤੂੰ ਤਾਂ ਵਾਰੀ ਵਾਰੀ।
ਮੈਂ ਕੱਲ ਫੋਨ ਕਰਿਆ, ਮੈਂ ਉਸੇ ਟਾਈਮ ਹੀ ਆਉਣਾ ਸੀਗਾ, ਗੱਲ ਕਰ ਕੋਈ ਮੁੰਡਾ ਨਹੀਂ ਘਰੇ ਤੇ ਆਇਆ ਮੈਨੂੰ।
ਮਾਂ ਪਿਓ ਵਰਗੇ ਹਾਂ।
ਚੱਲ
ਉਹ ਮੇਰੀ ਗੱਲ ਤਾਂ
ਹੈਂ,
ਕੋਈ ਨੀ।
ਸੁਣ ਲਓ ਭੈਣ ਜੀ ਤੁਸੀਂ।
ਮੈਂ ਰਾਤ ਮਸਾਂ ਕੱਟੀ ਹੈਗੀ।
ਲੈ ਮੇਰੀ ਗੱਲ ਤਾਂ ਸੁਣ ਲਓ ਭੈਣ ਜੀ ਤੁਸੀਂ, ਠੀਕ ਹੈ ਮੰਨਿਆ ਕਿ ਮਾਂ ਪਿਓ ਦਾ ਮਨ ਖੜਦਾ ਨਹੀਂ ਹੁੰਦਾ, ਪਰ ਅਸੀਂ ਵੀ ਤਾਂ ਉਹਦੇ ਮਾਂ ਪਿਓ ਵਰਗੇ ਹਾਂ, ਅਸੀਂ ਕਿਹੜਾ ਉਹਨੂੰ ਸਾਂਭਦੇ ਨਹੀਂ ਹੈਗੇ।
ਮਾਂ ਪਿਓ ਵਰਗੇ ਤਾਂ ਹੈਗੇ ਆ ਭਾਈ ਜੀ, ਮਾਂ ਪਿਓ ਹੈ ਤਾਂ ਨਹੀਂ ਨਾ, ਮਾਂ ਪਿਓ ਵਰਗੇ ਹੋ ਤੁਸੀਂ।
ਉਹ ਚੱਲ ਅਸੀਂ ਉਹਨੂੰ ਇਹ ਢਿੱਲ ਮੱਸ ਤਾਂ ਤੁਹਾਡੇ ਨਾਲ ਭੇਜਦੇ ਨਹੀਂ, ਹਾਂ ਜਦੋਂ ਉਹਨੂੰ ਆਰਾਮ ਆ ਗਿਆ ਫਿਰ ਬੇਸ਼ੱਕ ਲੈ ਜਾਓ।
ਚੱਲ ਮਰਜ਼ੀ ਹੈ ਭਾਈ ਜੀ ਤੁਹਾਡੀ, ਮੈਂ ਤਾਂ ਕੁਛ ਨਹੀਂ ਕਹਿੰਦੀ ਗੀ, ਮੈਂ ਤਾਂ ਬਥੇਰਾ ਜ਼ੋਰ ਲਾਉਣੀ ਹੈ।